ਬਾਪੂ ਜੀ, ਚਾਹ ਤਾਂ ਉਧਰ ਹੀ ਬਹਿ ਕੇ ਪੀ ਲੈਂਦੇ ਆ, ਮੈਂ ਹੁਣੀ ਪੋਚੇ ਲਾ ਕੇ ਹਟੀ ਆਂ ਆ, ਫਿਰ ਪੈੜਾਂ ਹੋ ਜਾਣਗੀਆਂ। ਆ ਬਾਹਰੋਂ ਬਾਪੂਆਂ ਦਾ ਉਹ ਹੁਕਮ ਲਾਉਣ ਦਾ ਚਾਹ ਦਾ। ਅੱਜ ਨਾਲੇ ਤਾਂ ਮੈਂ ਆਉਂਦੇ ਨੂੰ ਜਰਕ ਦੇ ਨੇ ਚਾਹ ਫੜਾਤੀ, ਉੱਤੋਂ ਮੈਨੂੰ ਕਹਿੰਦਾ ਆ ਭਾਈ ਤੇਰੀ ਬੇਬੇ ਨੂੰ ਪੱਖਾ ਪੁੱਖਾ ਹੀ ਨਹੀਂ ਲਾਇਆ ਤੂੰ। ਵੀ ਦੱਸ ਵੀ ਹੁਣ ਪੱਖਾ ਵੀ ਮੈਂ ਲਾਇਆ ਕਰਾਂ?
ਆਹ ਕੀ ਕਰੀ ਜਾਂਦਾ ਪੱਖੇ ਦਾ?
ਉਹ ਪੱਖਾ ਲਾਉ ਤੇਰੀ ਮਾਂ ਨੂੰ।
ਉਹ ਯਾਰ ਉਹ ਨਿੰਮ ਥੱਲੇ ਡਾਹ ਦੇ ਮੰਜਾ, ਹਵਾ ਇੰਨੀ ਸੋਹਣੀ ਚੱਲੀ ਜਾਂਦੀ ਹੈ ਕਿ ਹੁਣ ਲੈਦੀ ਗਰਮੀ ਲੱਗਣ ਲੱਗ ਗਈ।
ਹੋਇਆ ਕੋਈ ਹੱਲ?
ਹਾਂ, ਪੰਜ ਕੁ ਹਜ਼ਾਰ ਰੁਪਈਏ ਦਾ ਹੋਇਆ ਗਾ ਹੱਲ।
ਪੰਜ ਮੈਂ ਹੁਣ ਕਿਵੇਂ ਦੇ ਕੇ ਆਵਾਂ? ਵੱਧ ਲੈਣੇ ਸੀ, ਕਹਿ ਦਿੰਦੇ।
ਮੈਂ ਕਿਹਾ ਤਾਂ ਸੀਗਾ ਸਕੂਲ ਵਾਲਿਆਂ ਨੂੰ, ਅਤੇ ਹੁਣ ਉਹ ਕਹਿੰਦੇ ਫਿਰ ਭਾਈ ਤੇਰੀ ਥਾਂ 'ਤੇ ਹੋਰ ਬੰਦਾ ਰੱਖਣਾ ਪੈ ਗਿਆ।
ਇਹ ਤਾਂ ਭਾਈ ਤੁਸੀਂ ਫਿਰ ਬਾਹਲਾ ਗਲਤ ਕਰਤਾ ਕੰਮ ਆ।
ਆ ਜਾ, ਚਾਹ ਪੀ ਲੈ।
ਤਾਂ ਅਗਲਾ ਮਿੱਠੇ ਪੋਚੇ ਮਾਰੀ ਜਾਂਦਾ ਗਾ। ਤੁਸੀਂ ਤਾਂ ਇੱਥੇ ਆ ਕੇ ਇਹਨਾਂ ਦੀ ਬਣ ਕੇ ਬਹਿ ਗਏ ਹੋ। ਇੱਥੇ ਰਹਿਣ ਦੀ ਸਲਾਹ ਤਾਂ ਨਹੀਂ?
ਆਉਣ ਸਾਰ ਕੌਣ ਗੱਲਾਂ ਕਰਦਾ ਹੁੰਦਾ? ਦੋ ਮਿੰਟ ਸਾਹ ਲੈ ਲੈ, ਚਾਹ ਪੀ ਲੈ ਫਿਰ ਗੱਲ ਕਰਦੇ ਆ ਕੋਈ।
ਮੈਂ ਤੁਹਾਨੂੰ ਕਹਿਤਾ ਨਾ, ਸਵੇਰੇ ਮੈਂ ਡਿਊਟੀ ਜਾਣਾ। ਆਪ ਤਾਂ ਤੁਸੀਂ ਸਰਕਾਰੀ ਤੋਂ, ਮੈਂ ਪ੍ਰਾਈਵੇਟ ਆ। ਮੈਂ ਵੀ ਗਾਹਾਂ ਨੂੰ ਸਰਕਾਰੀ ਨੌਕਰੀ ਲੈਣੀ ਹੈਗੀ। ਚੁੱਪ ਕਰਕੇ ਨਾ ਇਹਨਾਂ ਨਾਲ ਗੱਲ ਕਰੋ ਤੇ ਆਪਦਾ ਜੋ ਬਣਦਾ ਲੈ ਕੇ ਤੁਰਦੇ ਰਹੋ।
ਦੇਖ ਲੈ, ਕਰ ਲੈ ਗੱਲ, ਦੋ ਮੁੰਡੇ ਨੇ ਮੇਰੇ ਆਹ ਸ਼ਾਮ ਭਾਈ ਆਪਾਂ ਨੂੰ। ਆ ਜਾ, ਉੱਠ ਖੜ ਹੁਣ, ਆਪਣੇ ਕੋਲ ਹੈਗੇ ਨੇ ਦੋ ਕਿੱਲੇ, ਆਪਾਂ ਤਾਂ ਉਹਦੇ 'ਚ ਗੁਜ਼ਾਰਾ ਕਰ ਲਾਂਗੇ, ਜੋ ਮਰਜ਼ੀ ਕਰੋ।
ਮੈਂ ਤਾਂ ਦੇਖੀ ਜਾਂਦੀ ਆ।
ਜਦੋਂ ਦੋ ਕਿੱਲੇ ਅਸੀਂ ਮਰ ਗਏ ਨਾ, ਉਦੋਂ ਸਾਂਭ ਲਿਓ ਕੋਈ। ਆ ਜਾ, ਉੱਠ ਖੜ ਹੁਣ।
ਆ ਜੈ ਖਾਣੇ ਦਾ ਨਾ ਜਦੋਂ ਦਾ ਛੋਟੇ ਦਾ ਫੋਨ ਜਾਇਆ, ਮੇਰੇ ਤਾਂ ਸੱਚੀ ਚਿੱਤ ਨੂੰ ਚੇਤਾਵਨੀ ਜੀ ਲੱਗ ਰਹੀ ਹੈ। ਕਿਹੜਾ ਛੋਟੀ ਮੋਟੀ ਗੱਲ ਆ, ਛੇ ਕਿੱਲੇ ਜਾਣਗੇ ਹਾਲ ਥੱਲੋਂ ਦੀ।
ਪਤਾ ਨਹੀਂ ਕਿਹੋ ਜਿਹੀਆਂ ਦਵਾਈਆਂ ਨੇ, ਮੂੰਹ ਸੁੱਕੀ ਜਾਂਦਾ ਵਾਰੀ ਵਾਰੀ। ਜੱਸੀ ਪੁੱਤ, ਪਾਣੀ ਦੇ ਦੇ, ਮੂੰਹ ਜਾ ਬਲਾਈ ਸੁੱਕੀ ਜਾਂਦਾ ਹੈਗਾ।
ਆ ਬੇਬੇ, ਤੇਰਾ ਤਾਂ ਨਾ ਮੂੰਹ ਹੀ ਸੁੱਕਿਆ ਰਹਿੰਦਾਗਾ, ਉੱਠ ਕੇ ਪਾਣੀ ਤਾਂ ਪੀ ਸਕਦੀ ਆ। ਨਾਲੇ ਕਿੰਨੀ ਕੁ ਦੂਰ ਆ ਹੋ ਪਿਆ ਤੌੜਾ, ਕਿੰਨੀ ਕੁ ਬਾਟ ਆ ਗਈ ਦੱਸ ਮੈਨੂੰ, ਮੈਂ ਹੋਰ ਵੀ ਕੰਮ ਬਥੇਰਾ ਕਰਨਾ ਹੁੰਦਾ।
ਪੁੱਤ ਪੁੱਤ ਮੈਨੂੰ ਪਤਾ ਹੈ, ਜੇ ਮੈਂ ਆਪ ਜੋ ਲੈਣ ਜੋਗਰੀ ਹੋਵਾਂ, ਤੈਨੂੰ ਕਿਉਂ ਤੰਗ ਕਰਾਂ ਧੀਏ।
ਲੈ ਦੱਸ ਕੀ ਹੋਇਆ, ਚੰਗੀ ਭਲੀ ਆ। ਉਹ ਆਂਢਣਾ ਗੁਆਂਢਣਾ ਦੇ ਜਾਣ ਨੂੰ ਤਾਂ ਬਥੇਰਾ ਰਹਿਣੀ ਆ, ਉਦੋਂ ਤੇਰੇ ਲੱਤਾਂ ਗੋਡੇ ਬਥੇਰਾ ਚੱਲ ਪੈਂਦੇ ਨੇ।
ਪੁੱਤ ਉਹ ਜਾਣਾ ਪੈਂਦਾ ਦੁੱਖ ਸੁੱਖ ਚ, ਉਹ ਤਾਂ ਕਰਨਾ ਹੀ ਪਊ ਮੈਨੂੰ ਜਿੰਨ ਚਿਰ ਮੈਂ ਹੈਗੀ ਆ। ਜੇ ਕਿਸੇ ਦੇ ਦੁੱਖ ਹੈ ਸੁੱਖ ਹੈ ਜਾਣਾ ਪੈਂਦਾ ਧੀਏ।
ਹੁਣ ਸਾਰਾ ਤਾਂ ਪਸ਼ੂ ਪਸਾਰੇ ਦਾ ਕਰਕੇ ਹਟੀ ਆਂ, ਹੁਣ ਬੌਕਰ ਮਾਰੀ ਜਾਂਦੀ ਸੀਗੀ, ਕਿੰਨਾ ਕੰਮ ਹੋ ਜਾਂਦਾ, ਬੰਦਾ ਆਪ ਹੀ ਦੇਖ ਲੈ। ਹੋ ਪਿਆ ਤੌੜਾ, ਚੱਕ ਕੇ ਪੀ ਲੈ ਪਾਣੀ।
ਪਤਾ ਪੁੱਤਾਂ ਤਾਂ ਮੈਨੂੰ ਕੰਮ ਬਥੇਰਾ ਤੈਨੂੰ ਕਾ ਸਾਰਾ ਦਿਨ ਕਰਦੀ ਆਂ, ਅੱਕੀ ਥੱਕੀ ਰਹਿੰਦੀ ਆ, ਮੇਰੇ ਕੀ ਚਾਰੇ ਆ।
ਹੁਣ ਗੱਡੀ ਨੂੰ ਦੇਖ ਕੇ ਪੈਰ ਭਾਰੀ ਹੋ ਜਾਂਦਾ।
ਮੈਂ ਰਾਜੀ ਖੁਸ਼ੀ ਹੋਵਾਂ, ਤੇਰੇ ਨਾਲ ਹੱਥ ਵਟਾਵਾਂ, ਦੋ ਘੜੀ ਕੰਮ ਵੀ ਕਰਾਵਾਂ, ਮੇਰੇ ਕੀ ਸਾਰੇ ਹੈਗਾ ਧੀਏ। ਤੇਰਾ ਗੁੱਸਾ ਸਹੀ ਹੈ ਮੇਰੇ ਤੇ। ਚਲ ਪ੍ਰਮਾਤਮਾ ਤੈਨੂੰ ਰਾਜੀ ਖੁਸ਼ੀ ਰੱਖੇ, ਮੇਰਾ ਕੀ ਹੈ, ਅੱਜ ਮਰੀ ਭਲਕੇ ਦੂਆ ਦਿਨ। ਦੇ ਉੱਠਦੀ ਆ, ਦੇਖਦੀ ਆ, ਪਾਣੀ ਪੀਂਦੀ ਆ, ਜੇ ਉੱਠਿਆ ਜਾਊ। ਚੱਕਰ ਆ ਗਿਆ ਤਾਂ ਸਿਆਪਾ ਹੋ ਜੂ ਇਹਨਾਂ ਦੀ ਜਾਨ ਨੂੰ। ਹਾਏ ਰੱਬਾ, ਹਾਏ ਓਹੋ, ਹਾਏ ਹਾਏ ਰੱਬਾ। ਲੈ ਧੀਏ ਉੱਠ ਖੜੀ ਔਖੀ ਸੌਖੀ।
ਲੈ ਜੇ ਡਾਕਟਰ ਮਿਲ ਜਾਂਦਾ, ਗੋਲੀਆਂ ਲੈ- ਫੜ ਹੀ ਲਿਆਉਂਦਾ ਮੈਂ, ਦੁਬਾਰੇ ਫੇਰ ਭਕਾਈ ਕਰਨੀ ਪਊਗੀ।
ਲੈ, ਹੁਣ ਆ ਗਿਆ ਕੌਲੇ ਕੱਚ ਕੇ ਰੋਡਾ ਲੱਗਿਆ, ਐ ਨੀ ਵੀ ਟਾਈਮ ਨਾਲ ਰੋਟੀ ਝੁਲਸ ਲਾਂ, ਫਿਰ ਤੱਤੀਆਂ ਠੰਡੀਆਂ ਪਰਖੀ ਜਾਊਗਾ।
ਉਹ ਬਹਿ ਜਾ, ਡਿੱਗਣਾ ਪਈ ਕਿਤੇ। ਉਹ ਜੱਸੀ ਤੋਂ ਪਾਣੀ ਮੰਗ ਲੈਂਦੀ, ਤੂੰ ਆਪ ਉੱਠ ਕੇ ਪੀਣ ਲੱਗ ਗਈ। ਜੇ ਡਿੱਗ ਡੁੱਗ ਪੈਂਦੀ ਭਲਾ ਫੇਰ?
ਫੇਰ ਕੀ ਦੇ ਸੁੰਨਾ ਹੋ ਜੂ, ਡਿੱਗ ਜੂ, ਮਰ ਜੂ, ਇੰਨੇ ਹੀ ਹੋ ਜੂਗਾ, ਹੋਰ ਕੀ ਹੋ ਜੂਗਾ?
ਮਰ ਜੂ ਫਿਰ।
ਹਾਂ।
ਲੈ ਮਰ ਮਰ ਲਾਈ ਐ।
ਮੰਗਿਆ ਸੀ, ਉਹ ਕੰਮ ਕਰਦੀ ਫਿਰਦੀ ਆ, ਉਹ ਵੀ ਕੀ ਕਰੇ, ਸਿਆਪਾ ਆਪਣਾ।
ਤੇ ਫਿਰ ਜੋ ਪਾਣੀ ਫੜਾ ਆਂਦੀ, ਕਿੰਨਾ ਕੁ ਫਰਕ ਪੈ ਜਾਂਦਾ ਉਹਨੂੰ? ਕੰਮ ਛੱਡ ਕੇ ਵੀ ਦੋ ਮਿੰਟ ਫੜਾ ਆਂਦੀ।
ਚੱਲ ਕੋਈ ਨਹੀਂ, ਮੈਂ ਉੱਠ ਕੇ ਹੌਲੀ ਹੌਲੀ ਪੀ ਲਿਆ। ਹੁਣ ਤੂੰ ਕਿੱਧਰ ਉਜੜਿਆ ਸੀਗਾ?
ਉਹ ਤੇਰੀ ਦਵਾਈ ਲੈਣ ਗਿਆ ਸੀਗਾ, ਡਾਕਟਰ ਹੈ ਨਹੀਂਗਾ, ਹੁਣ ਦੁਬਾਰੇ ਫੇਰ ਭਕਾਈ ਕਰਨ ਜਾਣਾ ਪਊ ਮੈਨੂੰ।
ਅੱਛਾ।
ਇੱਥੇ ਪਈ ਐ ਓਏ, ਆਪ ਤਾਂ ਉਹ ਏਸੀ ਵਾਲੇ ਕਮਰੇ 'ਚ ਪਏ ਨਾ।
ਚੱਲ ਕੋਈ ਨਹੀਂ, ਮੈਂ ਜਵਾਕਾਂ 'ਚ ਪਈ ਸੋਹਣੀ ਲੱਗਦੀ ਆ, ਤੂੰ ਆਪ ਸਿਆਣਾ ਹੈ।
ਉਹ ਫਿਰ ਇੱਥੇ ਗਰਮੀ 'ਚ ਤੂੜੀ ਵਾਲੇ 'ਚ ਕਿਵੇਂ ਪੈਂਗੀ? ਕੋਈ ਪੱਖਾ ਪੱਖਾ ਵੀ ਨਹੀਂ ਲਾਇਆ ਤੈਨੂੰ ਤਾਂ।
ਤੇ ਪੱਖਾ ਤੂੰ ਲਾ ਦੇ, ਉਹਨਾਂ ਨੂੰ ਹਰੇਕ ਕੰਮ ਬੰਨਿਆ ਹੋਇਆ ਵੀ ਉਹੀ ਕਰਨ।
ਅੱਛਾ ਹੁਣ ਮੈਂ ਲਾਵਾਂ, ਹੁਣ ਆਹ ਦਿਨ ਦੇਖਣੇ ਬਾਕੀ ਸੀ ਮੈਨੂੰ।
ਲੈ ਕਿਉਂ, ਫੇਰ ਕੀ ਹੋ ਜਾਊਗਾ ਜੇ ਤੂੰ ਪੱਖਾ ਉੱਥੋਂ ਚੱਕ ਕੇ ਉਰੇ ਲਾ ਦੇਂਗਾ?
ਲਾ ਦੇਗਾ।
ਹੱਦ ਕਰੀ ਜਾਂਦਾ, ਉਹਨਾਂ ਨੂੰ ਕਹੀ ਜਾਂਦਾ ਜਵਾਕਾਂ ਨੂੰ, ਉਹ ਆਏ ਨਹੀਂ ਕਰਦੇ, ਉਹ ਕਰੀ ਜਾਂਦੇ ਆ ਸਾਰਾ ਕੁਝ ਸਰਦਾਰ ਜੀ।
ਉਹ ਕੀ ਕਰਦੇ ਨਾ, ਮੈਨੂੰ ਦਿਸੀ ਜਾਂਦਾ ਕੀ ਕਰਿਆ।
ਉਹੀ
ਮੈਨੂੰ ਤਾਂ ਨਾ ਐਂ ਲੱਗਦਾ ਵੀ ਆਪਾਂ ਨੂੰ ਗੁਰਦੁਆਰੇ ਨਾ ਜਾਣਾ ਪੈ ਜੇ ਕਿਤੇ, ਆਪਾਂ ਨੂੰ ਤਾਂ ਦੇਈ ਖੜੇ ਨੇ ਪੋਲੀਆਂ ਉਹ।
ਲੈ ਤੇਰੀ ਆਹੀ ਭਾਖਿਆ ਨਾ ਪੂਰੀ ਹੋ ਜਾ ਕਿਤੇ, ਹੋਰ ਹੀ ਕੁਛ ਕੱਢ ਮਾਰਦਾ ਮੂੰਹ ਚੋਂ।
ਉਹ ਮੈਨੂੰ ਦਿਸੀ ਜਾਂਦੇ ਦੇਣਾ, ਮੈਂ ਸਾਰਾ ਕੁਝ ਦੇਖੀ ਜਾਂਦਾ। ਆਹ ਦੇਖ ਲੈ ਕਿਵੇਂ ਉਹਦੇ ਕੁੱਕੜਾਂ ਵਾਂਗੂ ਲੜਦੇ ਸੀਗੇ, ਦੇਖ ਲਿਆ?
ਫਿਰ ਸ਼ਰਮ ਕਿਵੇਂ ਕਿਹਨੂੰ ਆਊਗੀ? ਇਹਨਾਂ ਨੂੰ ਆਊਗੀ ਜੇ ਆਪਾਂ ਗੁਰਦੁਆਰੇ ਜਾਵਾਂਗੇ।
ਉਹ ਇਹਨਾਂ ਨੂੰ ਕਿਹੜੀਆਂ ਸ਼ਰਮਾਂ ਆਉਣਗੀਆਂ। ਉਹ ਕਰਦਾ ਤੇਜ ਨਾਲ ਗੱਲ ਮੈਂ ਅੱਜ ਵੀ ਮੈਂ ਤਾਂ ਦੋ ਕਿੱਲੇ ਭਾਈ ਆਪਦੇ ਅੱਡ ਦਿਆ ਕਰੂੰ ਠੇਕੇ ਤੇ, ਨਹੀਂ ਮੈਨੂੰ ਪੈਸੇ ਲਿਆ ਕੇ ਦੇ, ਨਾਲੇ ਤਾਂ ਤੈਨੂੰ ਦਵਾਈ ਬੂਟੀ ਗਾਲ ਦਿਆਂ, ਨਾਲੇ ਮੈਂ ਆਪ ਲਿਆਵਾਂ ਕੋਈ।
ਜ਼ਮੀਨ ਜਮੂਨ ਦਾ ਨਾ ਕਹੀਂ, ਤੂੰ ਕਹਿਦੀ ਕਿ ਤੇਰੀ ਮਾਂ ਦੀ ਦਵਾਈ ਲਿਆਉਣੀ ਹੈ, ਪੈਸੇ ਦੇ ਦੇ, ਹੋਰ ਹੀ ਕਰ ਦਿੰਨਾ ਹੈਗਾ।
ਉਹ ਪਤਾ ਉਹਦੇ ਕਿੰਨਾ ਸੱਜ ਪਾ ਕੇ ਛੰਡਦਾ ਸੀਗਾ, ਮੈਂ ਬਾਪੂ ਤੇ ਪੈਸੇ ਲਾਤੇ, ਮੈਂ ਤੇਰੇ ਤੇ ਪੈਸੇ ਲਾਤੇ, ਐਂ ਕਰਦੇ ਹੁੰਦੇ ਨਾ।
ਫਿਰ ਲਾਏ ਲਾਏ ਆ ਫਿਰ ਉਹਨੇ ਤਾਂ ਹੀ ਕਿਹਾ, ਉਹੀ ਤਾਂ ਨਹੀਂ ਕਹਿੰਦਾ।
ਉਹ ਮੇਰੇ ਕੋਲ ਸੱਤ ਕਿੱਲੇ ਸੀ, ਤਿੰਨ ਕਿੱਲੇ ਜ਼ਮੀਨ ਬਣਾਤੀ, ਮਿੱਟੀ ਨਾਲ ਮਿੱਟੀ ਹੋ ਗਿਆ, ਗੋਡੇ ਖੜ ਗਏ ਮੇਰੇ। ਉਹ ਤਾਂ ਕੋਈ ਯਾਦ ਨਹੀਂ ਉਹਨਾਂ ਦੇ।
ਕੋਈ ਨਹੀਂ, ਸਭ ਕਰਦੇ ਧੀਆਂ ਪੁੱਤਾਂ ਵਾਸਤੇ, ਆਪਾਂ ਕੋਈ ਬੱਲਾ ਨਹੀਂ ਕੀਤਾ। ਜਾਂ ਪਾਣੀ ਧਾਣੀ ਪੀ ਲੈ ਤੂੰ ਆਪੇ, ਮੈਂ ਤਾਂ ਪੈਣਾ।
ਫਿਰ ਧੀਆਂ ਪੁੱਤਾਂ ਨੂੰ ਪਛਾਣ ਤਾਂ ਲੈਣਾ, ਪਛਾਣ ਤਾਂ ਲੈਣਾ ਉਹਦੇ ਨੂੰ।
ਆਪੇ ਆਪਦੀ ਸ਼ਰਮ ਦੇ ਮਾਰੇ ਸਾਰਾ ਕੁਝ ਕਰਨਗੇ, ਐਵੇਂ ਨਾ ਉਹ ਕਰਿਆ ਕਰ, ਸਾਰਾ ਦਿਨ ਬੋਲੀ ਜਾਂਦਾ ਰਹਿਣਾ ਹੈਗਾ।
ਕਰਨਗੇ ਨਾਲੇ ਹੋਰ ਦਿਸੀ ਜਾਂਦਾ ਮੈਨੂੰ ਤਾਂ ਕਰਨਗੇ।
ਤੇ ਫਿਰ ਦਵਾਈ ਫੇਰ ਲੈਣ ਜਾਏਗਾ ਹੁਣ ਤੂੰ?
ਉਹ ਆ ਜਾਣ ਦੇ, ਫੇਰ ਜਾਣਾ ਪਊਗਾ, ਹੁਣ ਐਡੀ ਗਰਮੀ ਆ, ਫੇਰ ਮੱਚ ਗਏ ਆ ਉੱਥੋਂ, ਫੇਰ ਧੁੱਪੇ ਫੇਰ ਜਾਣਾ ਪਊਗਾ ਦੁਬਾਰੇ।
ਚੱਲ ਚੰਗਾ, ਪਾਣੀ ਪੂਣੀ ਪੀ ਲੈ ਜਾ।
ਪੀਤੇ ਹੀ ਆ ਪਾਣੀ ਤਾਂ। ਮੈਨੂੰ ਕਰਨੇ ਪੈਣਗੇ ਸਿਆਪੇ ਸਾਰੇ, ਆਪ ਤਾਂ ਕੁਛ ਕਰਦਾ ਨਹੀਂ ਉਹ।
ਕਰਨਾ ਹੀ ਹੈ, ਕੰਡੇ ਜਦੋਂ ਆਪਾਂ ਬੀਜਿਆ ਕਰੇਗਾ ਨਹੀਂ, ਪੁੰਨ ਕਰੇਗਾ ਤੂੰ, ਕਰਨਾ ਪਊਗਾ ਵੀ, ਸਭ ਕਰਦੀ ਹੈ ਦੁਨੀਆ।
ਉਹ ਜੱਸੀ ਪੁੱਤ ਚਾਹ ਬਣ ਗਈ ਤੇ ਮੈਨੂੰ ਚਾਹ ਦੇ ਦੇ।
ਲਿਆਉਣੀ ਆ ਬਾਪੂ ਜੀ, ਚਾਹ ਤਾਂ ਬਣੀ ਪਈ ਆ, ਮੈਨੂੰ ਪਤਾ ਹੀ ਸੀ ਤੁਸੀਂ ਤਾਂ ਆਉਂਦੇ ਹਾਲ ਹਾਲ ਕਰੋਗੇ ਚਾਹ ਵਾਸਤੇ। ਲਿਆਉਣੀ ਆ।
ਉਹ ਚੱਲ ਭਾਈ ਦੋ ਘੁੱਟਾਂ ਪੀ ਲੈਂਦੇ।
ਆ ਲਓ ਬਾਪੂ ਜੀ, ਚਾਹ ਤਾਂ ਮੈਂ ਤੁਹਾਡੀ ਪਾ ਕੇ ਢੱਕੀ ਪਈ ਸੀਗੀ।
ਬਾਪੂ ਜੀ, ਚਾਹ ਤਾਂ ਉਧਰ ਹੀ ਬਹਿ ਕੇ ਪੀ ਲੈਂਦੇ ਆ, ਮੈਂ ਹੁਣੀ ਪੋਚੇ ਲਾ ਕੇ ਹਟੀ ਆਂ, ਆ ਫਿਰ ਪੈੜਾਂ ਹੋ ਜਾਣਗੀਆਂ। ਕੋਈ ਨੀ, ਮਗਰੋਂ ਬਹਿ ਜਾ ਇੱਧਰ।
ਉਹ ਭਾਈ ਗਰਮੀ ਸੀਗੀ, ਨਾਲੇ ਤੇਰੀ ਮਾਂ ਨੂੰ ਵੀ ਤੁਸੀਂ ਪੱਖਾ ਨਹੀਂ ਲਾਇਆ ਉੱਥੇ, ਉੱਥੇ ਗਰਮੀ ਪਤਾ ਕਿੰਨੀ ਹੈ।
ਆ ਕੇ ਬਾਪੂ ਜੀ ਪੱਖਾ ਨੀ ਲਾਇਆ, ਪਹਿਲਾਂ ਬੇਬੇ ਆਪ ਹੀ ਲਾ ਲੇ ਪੱਖਾ, ਤਾਂ ਇੰਨਾ ਕੁ ਕੰਮ ਤਾਂ ਕਰ ਹੀ ਸਕਦੀ ਆ। ਆ ਮੈਨੂੰ ਸੌ ਧੰਦੇ ਹੋ ਜਾਂਦੇ ਨੇਗੇ ਸਾਰਾ ਦਿਨ।
ਚੱਲ ਕੋਈ ਨਹੀਂ ਭਾਈ, ਉੱਥੇ ਬਹਿ ਕੇ ਨੱਚ ਲੈਨੇ ਆ।
ਬੁੜੀ ਦਾ ਇਹਨੂੰ ਬਾਹਲਾ ਹੀ ਤਰਸ ਆਉਂਦਾ ਗਾ, ਕੇਰੇ ਹੀ ਦਿਖਾਉਂਦੇ ਨੇ ਮੋਹ ਪਿਆਰਾ ਕਿ ਵੀ ਤੇਰੀ ਬੇਬੇ ਨੂੰ ਪੱਖਾ ਨੀ ਲਾਇਆ। ਲੈ ਤੂੰ ਝੱਲ ਦੇ ਪੱਖੀ ਹੁਣ, ਬਾਹਲਾ ਹੇਜ ਮਾਰਦਾ ਤੈਨੂੰ। ਮੈਂ ਵਿਹਲੀ ਆਂ ਇੱਥੇ ਪੱਖੀਆਂ ਲਾਉਣ ਨੂੰ।
ਫੇਰ ਆ ਗਿਆ ਉਰੇ।
ਹਾਏ ਹਾਏ, ਉਹ ਚਾਹ ਤਾਂ ਨੱਚ ਲੈਣ ਦੇ।
ਚਾਹ ਏਸੀ ਵਾਲੇ ਕਮਰੇ 'ਚ ਬਹਿ ਕੇ ਪੀ ਲੈਂਦਾ ਕਿ ਉਰੇ ਮੇਰੇ ਨਾਲ ਖਹਿਣਾ ਹੁੰਦਾ ਤੂੰ?
ਉਹ ਮੈਂ ਤੇਥੋਂ ਕੀ ਧਾਰ ਕਰਾਉਣੇ ਖਹਿ ਕੇ।
ਹਾਂ।
ਉਹ ਕਹਿੰਦੀ ਉੱਥੇ ਪੋਚਾ ਪਾਚਾ ਲਾਇਆ ਪਿਆ, ਕਿੱਥੇ ਆਪਣੇ ਕਰਮਾਂ 'ਚ ਸੁੱਖ ਹੈ ਜਾਂ।
ਤੇ ਨਾਲੇ ਬੋਲੀ ਜਾਂਦੀ ਸੀ, ਕੀ ਹੋ ਗਿਆ ਸੀ?
ਉਹ ਕਹਿੰਦੀ ਉੱਧਰ ਪੋਚਾ ਲਾਇਆ ਕਮਰੇ 'ਚ, ਉਧਰ ਨਹੀਂ ਜਾਣਾ ਕਹਿੰਦੀ।
ਆ ਫਿਰ ਠੀਕ ਹੈ, ਮਸਾਂ ਤਾਂ ਪੋਚੇ ਲਾਉਂਦੀ, ਸਾਰਾ ਕੰਮ ਧੰਦਾ ਕਰਦੀ ਹੈ, ਤੇ ਤੂੰ ਆਹ ਲੈ ਕੇ ਆਹ ਜੋੜੇ ਲਿਬੜੇ ਦੇ ਅੰਦਰ ਵੜ ਜਾਣਾ ਜਾਂ ਬਾਹਰ ਲਾ ਦਿਆ ਕਰ ਇਹਨਾਂ ਨੂੰ।
ਬਸ ਢਕੀ ਰਹਿ, ਉਹਦਾ ਪੱਖੀ ਲਾਈ ਜਾ ਕਰ ਸਾਰਾ ਦਿਨ।
ਪੱਖ ਨਹੀਂ, ਮੈਂ ਤਾਂ ਸਹੀ ਗੱਲ ਕਹਿਣੀ ਹੁੰਨੀ ਆ ਬਈ, ਕਿਸੇ ਨੂੰ ਕੌੜੀ ਲੱਗੇ ਚਾਹੇ ਮਿੱਠੀ ਲੱਗੇ।
ਆਹੋ, ਤਾਂ ਹੀ ਤਾਂ ਫਿਰ ਤੈਨੂੰ ਇੱਥੇ ਲਾਇਆ ਪਿਆ ਚੰਗਾ ਪੱਖਾ ਉਹਨੇ ਜਾਂ ਕੂਲਰ ਲਾਇਆ ਪਿਆ ਤੈਨੂੰ ਹਨਾ।
ਚੱਲ ਕੋਈ ਨਹੀਂ, ਆਪੇ ਲਾ ਦੇਣਗੇ, ਉਹਨਾਂ ਨੂੰ ਐ ਸ਼ਰਮ, ਮੈਨੂੰ ਕੀ ਐ, ਮੈਂ ਤਾਂ ਪਈ ਆ, ਚੱਲ ਕੋਈ ਗੱਲ ਨਹੀਂ।
ਉਹ ਉਹਨਾਂ ਨੂੰ ਕਾਹਦੀ ਸ਼ਰਮ ਹੈ, ਇੱਥੇ ਪਈ ਮਰ ਜਾਏਂਗੀ ਤੂੰ।
ਹੋਰ ਕੀ ਚਾਹੀਦਾ ਫਿਰ, ਬਥੇਰਾ ਜਿਉਂ ਲਈ। ਨਾ ਜੇ ਕੋਈ ਆ ਗਿਆ ਉਹੀ ਅਗਲਾ ਹੀ ਟੋਕੂ ਵੀ ਆ ਬੁੜੀ ਇੱਧਰ ਤੂੜੀ ਵਾਲੇ ਅੰਦਰ ਪਾਈ ਪਈ ਐ। ਫਿਰ
ਤੇਰੇ ਨਾਲ ਮੱਥਾ ਕੌਣ ਮਾਰੇ।
ਫਿਰ ਤੇ ਇੱਥੇ ਆਉਂਦਾ ਕਿਉਂ ਫਿਰ? ਮੱਥਾ ਨਹੀਂ ਮਾਰਨਾ, ਇੱਥੇ ਕੀ ਬੜੇਵੇਂ ਲੈਣਾ ਹੈਗਾ? ਮੈਨੂੰ ਪਈ ਨੂੰ ਉਠਾ ਦਿੰਦਾ ਸਮਾਂ ਆ ਕੇ ਸਿਰ ਖਾਣ ਨੂੰ ਇਹਨੇ। ਵੀ ਚਾਹ ਪਾਣੀ ਪੀਣਾ ਤੂੰ ਆਦਾ ਉੱਥੇ ਪੀ ਲੈ ਬਹਿ ਕੇ, ਫੇਰ ਆ ਕੇ ਗੇੜਾ ਦੇ ਕੇ ਭੈਣ ਵੀ ਨੀ ਦਿੰਦਾ ਮੈਨੂੰ ਤਾਂ।
ਇੱਕ ਤਾਂ ਚੜ੍ਹਦੀ ਤੋਂ ਚੜ੍ਹਦੀ ਪੈਂਦੀ ਐ। ਉਹ ਤਾਂ ਟਰੈਕਟਰ ਜਿਹਦਾ ਦਿਸੀ ਜਾਂਦਾ ਸੀਗਾ ਵੀ ਇਹ ਲਵਾਊਗਾ ਪੈਸੇ ਤਾਂ। ਚੱਲ ਹੁਣ ਰਿੰਗ ਰੁੰਗ ਪਾਏ ਤੋਂ ਸਰ ਜੇ, ਉਹ ਵੀ ਚੰਗਾ ਹੈਗਾ, ਤੇ ਹੋਰ ਹੀ ਨਾ ਇੰਜਣ ਉਂਜਣ ਹੀ ਕਰਨਾ ਪੈ ਜੇ, ਫੇਰ ਤਾਂ ਪੰਜਾਹ ਹਜ਼ਾਰ ਨੂੰ ਥਾਂ ਹੋ ਜੂ। ਉਹ ਜਸਵਿੰਦਰ, ਪਾਣੀ ਲਿਆ।
ਲਿਆਉਣੀ ਆ। ਕਿਵੇਂ ਬਾਹਲਾ ਹੀ ਦਮ ਜਿਹਾ ਚੜਾ ਰੱਖਿਆ।
ਉਹ ਦਮ ਤਾਂ ਚੜਾਉਣਾ ਹੀ ਸੀਗਾ, ਮਿਸਤਰੀ ਕਹਿੰਦਾ ਮਾਨਸਾ ਜਾਣਾ ਪਊਗਾ, ਰਿੰਗ ਰੁੰਗ ਲਿਆਉਣੇ ਹੈਗੇ। ਟਰੈਕਟਰ ਦਾ ਵਾਹਵਾ ਵਾਧਾ ਜਿਹਾ ਵਧ ਰਿਹਾ ਮੈਨੂੰ ਤਾਂ ਲੱਗਦੀ।
ਚੱਲ ਮੈਂ ਪਹਿਲਾਂ ਪਾਣੀ ਲਿਆਉਣੀ ਆ, ਫੇਰ ਹੀ ਪੁੱਛਦੀ ਆ ਤੁਹਾਨੂੰ।
ਲਿਆ। ਇੱਕ ਤਾਂ ਲੱਗਣ ਨੂੰ ਥਾਂ ਹੈ ਚਾਰੇ ਪਾਸੇ। ਆ ਜਿਹੜੀ ਕੋਈ ਆਮਦਨੀ ਵਾਲੀ ਗੱਲ ਸੀਗੀ, ਆ ਲਾੜ ਸਾਹਿਬ ਕਹਿੰਦੇ ਆ ਕਿ ਮੈਂ ਤਾਂ ਜ਼ਮੀਨ ਹੀ ਅੱਡ ਦੇਊਂਗਾ ਹਿੱਸੇ ਤੇ। ਉਹ ਲਿਆ ਪਾਣੀ।
ਲਿਆਉਣੀ ਆ, ਤੁਸੀਂ ਤਾਂ ਨਾ ਬਸ ਫਿਰ ਅੱਗ ਹੀ ਮਚਾ ਦਿੰਨੇ ਹੋ।
ਕੀ ਕਹੇ ਬੰਦਾ।
ਐਂ ਬਾਪੂ ਕਰਦਾ ਹੁੰਦਾਗਾ, ਜਦੋਂ ਪਿੰਡ ਚੋਂ ਆਊਗਾ, ਹਾਏ ਭਾਈ ਚਾਹ ਲਿਆ ਦੇ, ਚਾਹ ਲਿਆ ਦੇ, ਵੀ ਦਸ ਮਸ਼ੀਨ ਤਾਂ ਨਹੀਂ। ਚੱਲ ਤੁਸੀਂ ਮੈਨੂੰ ਹੁਣ ਦੱਸੋ ਕੀ ਕਹਿੰਦੇ ਸੀ, ਟਰੈਕਟਰ ਹੋ ਜਾਊਗਾ ਠੀਕ?
ਉਹ ਟਰੈਕਟਰ ਤਾਂ ਹੋ ਜਾਊਗਾ ਠੀਕ ਆ, ਉਹ ਤਾਂ ਹਜੇ ਮਿਸਤਰੀ ਨੇ ਖੋਲ੍ਹਿਆ ਹੀ ਸੀਗਾ। ਕੇਰਾਂ ਉਹਨੇ ਟਰਾਈ ਟਰੂਈ ਜਿਹੀ ਲਈ ਆ, ਉਹ ਕਹਿੰਦਾ ਵੀ ਮੈਨੂੰ ਲੱਗਦਾ ਵੀ ਰਿੰਗ ਪਾਉਣ ਨਾਲ ਹੀ ਸਰ ਜਾਊਗਾ, ਤੇ ਜੇ ਕਿਤੇ ਇੰਜਣ ਕਰਾਉਣਾ ਪੈ ਗਿਆ ਫਿਰ ਤਾਂ ਪੰਜਾਹ ਸੱਠ ਹਜ਼ਾਰ ਨੂੰ ਲੱਗੂਗਾ ਥੋਕਾ।
ਲੈ ਦੇਖ ਲੈ, ਹੁਣ ਆਪਣੀਆਂ ਆਹ ਚੀਜ਼ਾਂ ਕੋਈ ਦੇਖਦਾ? ਉਦੋਂ ਦੇਖ ਲਾ ਸੂਸਨੀ ਜੀ ਕਿਵੇਂ ਚਵਰ ਚਵਰ ਬੋਲਦੀ ਸੀਗੀ।
ਲੈ ਆ ਹੁਣ ਖੜੇ ਪੈਰ ਪੈਸੇ ਲੱਗ ਜਾਣਗੇ, ਇਹੋ ਜਿਹੇ ਖਰਚੇ ਤਾਂ ਇਹਨਾਂ ਨੂੰ ਆਪਣੇ ਯਾਦ ਹੀ ਨਹੀਂ ਹੈਗੇ।
ਹੋਰ ਹੁਣ ਇਹਨਾਂ ਨੂੰ ਕੀ ਸਮਝਾਈਏ, ਅਸੀਂ ਤਾਂ ਪਿੱਟੀ ਜਾਂਦੇ ਹੈਗੇ। ਤਾਂ ਚਾਰ ਅੱਖਰ ਪੜ੍ਹ ਕੇ ਲਾਗੇ ਨੌਕਰੀ, ਖਰਚਾ ਤਾਂ ਹੈ ਨਹੀਂਗਾ, ਪੈਸੇ ਆਉਣੇ ਆਉਣੇ ਹੈਗੇ।
ਹਾਂ, ਕਾਵਾ ਨਹੀਂ ਕਿਸੇ ਦਾ ਸੰਤਾਵਾ ਨਹੀਂ।
ਹੈਂ,
ਇੱਥੇ ਮੇਰੇ ਵਰਗੀ ਨਾਲ ਤਾਂ ਘਰੇ ਖਪੀ ਜਾਂਦੀ ਆ। ਆ ਬਾਹਰੋਂ ਬਾਪੂ ਆਉਂਦਾ ਉਹ ਹੁਕਮ ਲਾਉਂਦਾ ਚਾਹ ਦਾ। ਅੱਜ ਨਾਲੇ ਤਾਂ ਮੈਂ ਆਉਂਦੇ ਨੂੰ ਜਰਕ ਦੇ ਨੇ ਚਾਹ ਫੜਾਤੀ, ਉੱਤੋਂ ਮੈਨੂੰ ਕਹਿੰਦਾ ਆ ਭਾਈ ਤੇਰੀ ਬੇਬੇ ਨੂੰ ਪੱਖਾ ਪੁੱਖਾ ਹੀ ਨਹੀਂ ਲਾਇਆ ਤੂੰ, ਵੀ ਦੱਸ ਵੀ ਹੁਣ ਪੱਖਾ ਵੀ ਮੈਂ ਲਾਇਆ ਕਰਾਂ।
ਲੈ ਦੱਸ, ਮੇਰੀ ਗੱਲ ਸੁਣ, ਇਹਨਾਂ ਨੂੰ ਬਾਲਾ ਨਾ ਮੂੰਹ ਜਾ ਲਾ ਤੂੰ, ਚਾਹ ਇੱਕ ਵਾਰੀ ਕਰਿਆ ਕਰ ਬਸ, ਉਹੀ ਰੱਖਤੀ ਬੇਹੀ ਤੇ ਬੇਹੀ ਪਿਆ ਜਾ ਕਰ। ਐ ਵਾਰੀ ਵਾਰੀ ਖਰਚੇ ਕਿੱਥੇ ਲੋਟ ਆਉਂਦੇ ਨੇਗੇ ਹੈਂ। ਨਾਲੇ ਆ ਦੂਜੀ ਗੱਲ, ਪੱਖੇ ਪੁੱਖਿਆਂ ਨੂੰ ਰਹਿਣ ਦੇ, ਛੇ ਸੌ ਯੂਨਿਟ ਮਾਫ ਹੈਗੀ ਆ, ਭਗਵੰਤ ਮਾਨ ਨੇ ਕੀਤੀ ਹੈਗੀ। ਜੇ ਉੱਤੋਂ ਦੀ ਇੱਕ ਯੂਨਿਟ ਵੀ ਟੱਪ ਗਈ ਨਾ, ਆਪਾਂ ਨੂੰ ਸਾਰਾ ਬਿੱਲ ਭਰਨਾ ਪਿਆ ਕਰੂ।
ਨਾਲੇ ਅੱਜ ਤਾਂ ਹਵਾ ਚੱਲੀ ਜਾਂਦੀ ਆ, ਐਡੀ ਕਿਹੜੀ ਪੱਖੇ ਵਾਲੀ ਗੱਲ ਹੈਗੀ।
ਆਹੋ,
ਮੈਂ ਕਿਹਾ ਭਾਈ ਤੂੰ ਆਪ ਲਾ ਦਿਆ ਕਰ ਪੱਖਾ, ਜਿਉਂ ਪਿੰਡ 'ਚ ਜਾਨਾ ਮੁੜ ਕੇ ਰੋਟੀ ਦੇ ਟਾਈਮ ਵੜਦਾ ਘਰੇ, ਉਹ ਵੀ ਭੁੱਖ ਲੱਗੀ ਹੁੰਦੀ ਆ ਤਾਂ ਵੜ ਜਾਂਦਾ।
ਹਾਂ, ਆਹ ਪੱਖੇ ਕੂਲਰ ਤਾਂ ਹੁਣ ਚੱਲਿਆ, ਤੁਹਾਡੇ ਵੇਲੇ ਕਿਹੜੇ ਚੱਲਦੇ ਸੀਗੇ ਏਸੀ, ਇਹਨਾਂ ਨੂੰ ਪੁੱਛਣ ਵਾਲਾ ਹੋਵੇ।
ਬਸ ਉਹੀ ਸੁੱਖ ਪੈ ਗਿਆ ਹੁਣ।
ਆ ਹੁਣ ਲਹਿਦੀ ਗਰਮੀ ਲੱਗਣ ਲੱਗ ਗਈ।
ਹਾਂ, ਸੁੱਖ ਨਹੀਂ ਪੈ ਰਿਹਾ ਤਾਂ ਹਜੇ ਪਹੁੰਚੇ ਜੋ ਉਧਰ ਹੀ ਮਾਰਦੇ ਹੁੰਦੇ ਨੇ ਛੋਟੇ ਬਣੀ।
ਹੂੰ ਆ ਚੱਲ ਐਂ ਕਰ, ਪੈਸੇ ਪੂਸੇ ਪਏ ਆ ਘਰੇ ਕੋਈ ਮਾੜੇ ਮੋਟੇ ਮੈਨੂੰ ਫੜਾ, ਤੇ ਨਹੀਂ ਫਿਰ ਮੈਨੂੰ ਆੜਤੀਆਂ ਤੋਂ ਫੜਨੇ ਪੈਣਗੇ, ਉਹ ਤਾਂ ਹੁਣ ਲੱਗਣਗੇ ਪੈਸੇ ਤਾਂ ਵੀਹ ਹਜ਼ਾਰ ਨਾਲ ਸਰੂ ਕੇਰਾਂ ਤਾਂ ਕਹਿੰਦਾ।
ਆੜਤੀਆਂ ਤੋਂ ਕਾਹਨੂੰ ਫੜਨੇ ਆ ਜੀ, ਆੜਤੀਆਂ ਤੋਂ ਬਥੇਰੇ ਲਈ ਬੈਠੇ ਆ ਪਹਿਲੀ ਆ, ਘਰੇ ਪਏ ਨੇ, ਇੱਕ ਵਾਰੀ ਦੇਖਦੇ ਆ ਡੰਗ ਲਾ ਕੇ, ਜੇ ਵੱਧ ਦੀ ਲੋੜ ਪਈ ਫੇਰ ਆੜਤੀਆਂ ਤੋਂ ਫੜ ਲਿਓ।
ਚੱਲ ਐਂ ਕਰ ਲੈਣੇ ਹੈਗੇ। ਚੱਲ ਐਂ ਕਰ, ਮੈਂ ਨਾ ਮਾੜਾ ਜਿਹਾ ਮੂੰਹ ਹੱਥ ਜਿਹਾ ਧੋ ਲਾਂ ਤੇ ਤੂੰ ਮੈਨੂੰ ਪੈਸੇ ਦੇ ਕੱਢ ਕੇ।
ਚੱਲ ਚੰਗਾ। ਲੈ, ਆਹ ਨਵੇਂ ਤੋਂ ਨਵਾਂ ਸਿਆਪਾ ਗਲ ਪੈਂਦਾ, ਪੈਂਦੀ ਤੋਂ ਪੈਂਦੀ ਆਉਂਦੀ ਆ।
ਆ ਲਓ ਚਾਹ।
ਲਿਆ।
ਕਿਵੇਂ ਹੁਣ ਜੀ, ਅੱਗੇ ਨਾਲੋਂ ਦਰਦ ਠੀਕ ਹੈ ਮਾੜਾ ਮੋਟਾ?
ਹਾਂ, ਹੁਣ ਤਾਂ ਟਿਕਿਆ ਹੈਗਾ।
ਅੱਛਾ,
ਹੁਣ ਆਏਂ ਆ ਚੱਲ ਵੀ ਦੂਜੀਆਂ ਸੱਟਾਂ ਤਾਂ ਠੀਕ ਹੋ ਗਈਆਂ, ਬਸ ਆਹ ਬਾਂਹ ਦਾ ਹੀ ਰਹਿ ਗਿਆ ਥੋੜ੍ਹਾ ਮੋਟਾ।
ਇਹ ਵੀ ਆਪੇ ਠੀਕ ਹੋ ਜਾਣਗੇ ਦੋ ਚਾਰ ਦਿਨਾਂ 'ਚ।
ਹੋਰ ਮੈਂ ਤਾਂ ਆਪ ਕਹਿਣਾ ਹੈਗਾ ਜੇ ਠੀਕ ਹੋਵਾਂ ਤਾਂ ਬੈਣ 'ਤੇ ਜਾਵਾਂ, ਦੋ ਰੁਪਈਏ ਕਮਾ ਕੇ ਲਿਆਈਏ।
ਹੋਰ ਹੋਰ ਚਲੋ ਕੋਈ ਨਾ, ਇੰਨਾ ਸ਼ੁਕਰ ਮਾਲਕ ਨੇ ਜਾਨ ਬਚਾਤੀ।
ਹੁਣ ਲੱਗ ਤਾਂ ਬਥੇਰੇ ਗਏ। ਹਾਂ, ਅਜੇ ਵੀ ਚੱਲ ਬਚਤ ਰਹਿ ਗਈ।
ਸੱਟਾਂ ਤਾਂ ਠੀਕ ਹੋ ਗਈਆਂ, ਚਲੋ ਔਖ ਸੌਖ ਲੰਘ ਗਏ ਹੁਣ ਦਿਨ ਜਿਹੜੇ ਹੈਗੇ ਸੀ ਔਖੇ ਸੌਖੇ। ਆ ਦੋ ਚਾਰ ਦਿਨਾਂ ਨੂੰ ਜਾਣ ਲੱਗ ਜਾਓਗੇ ਹੁਣ।
ਹਾਂ।
ਜਾਈਏ ਠੰਡੇ ਠੰਡੇ, ਫਿਰ ਦੇਖਦੇ ਆਂਗੇ।
ਉੱਤੇ ਜੇ ਉਰੇ ਆ।
ਉਹ ਕੀ ਹੈ ਬਾਪੂ, ਆਹ ਕੀ ਕਰੀ ਜਾਂਦਾ ਪੱਖੇ ਦਾ?
ਉਹ ਪੱਖਾ ਲਾਉ ਤੇਰੀ ਮਾਂ ਨੂੰ।
ਉਹ ਯਾਰ ਉਹ ਨਿੰਮ ਥੱਲੇ ਡਾਹ ਦੇ ਮੰਜਾ, ਹਵਾ ਇੰਨੀ ਸੋਹਣੀ ਚੱਲੀ ਜਾਂਦੀ ਹੈ ਕਿ ਹੁਣ ਲਹਿਦੀ ਗਰਮੀ ਲੱਗਣ ਲੱਗ ਗਈ।
ਓਏ ਉੱਥੇ ਪਈ ਆ, ਉਹ ਤੋਂ ਤੁਰਿਆ ਨਹੀਂ ਜਾਂਦਾ।
ਕੋਈ ਨਹੀਂ, ਤੂੰ ਮੰਜਾ ਇੱਥੇ ਮੈਂ ਕਰਾ ਦੇਣਾ, ਉਹ ਡਾਹਿਆ ਪਿਆਗਾ ਮੰਜਾ, ਉਹਨੂੰ ਉਠਾ ਕੇ ਉੱਥੇ ਲਾ ਦੇ। ਆ ਜੁੰਟਾਂ ਦੀਆਂ ਛੇ ਸੌ ਤੋਂ ਟੱਪ ਗਈਆਂ ਨਾ, ਸਾਰਾ ਬਿੱਲ ਆਊਗਾ ਦਸ ਹਜ਼ਾਰ ਨੂੰ ਰਗੜੇ ਜਾਵਾਂਗੇ ਯਾਰ, ਮਾੜੀ ਮੋਟੀ ਸੰਗ ਸ਼ਰਮ ਮੰਨ ਲਓ।
ਓਏ ਮੈਨੂੰ ਤਾਂ ਲੱਗਦਾ ਤੁਸੀਂ ਵੰਡ ਬਣਾਈ ਜੀ ਕਿਹੜਾ ਕਰ ਲਈ ਓਏ, ਸਾਨੂੰ ਤਾਂ ਗੁਰਦੁਆਰੇ ਜਾਣਾ ਪਊ ਮੈਨੂੰ ਤਾਂ ਲੱਗਦਾ ਹਨਾ।
ਗੁਰਦੁਆਰੇ ਵਾਲੀ ਕਿਹੜੀ ਗੱਲ ਹੈ ਬਾਪੂ, ਤੂੰ ਆਪਦਾ ਹਿੱਸਾ ਰੱਖ ਲਿਆ ਦੋ ਕਿੱਲੇ, ਕੋਈ ਨਹੀਂ ਗਾਹਾਂ ਨੂੰ ਠੇਕੇ ਤੇ ਦੇ ਦੀ, ਤੂੰ ਹੀ ਮਾਲਕ ਹੈ ਫੇਰ ਭਾਈ ਆਪਦਾ ਪੱਖਾ ਕੀ ਚਾਹੇ ਕੂਲਰ ਲਾਈ ਰੱਖਿਓ। ਹੈਂ,
ਅੱਛਾ, ਹੁਣ ਸਾਨੂੰ ਆਹ ਕੁਝ ਵੀ ਦਿਨ ਦੇਖਣੇ ਪੈਣਗੇ, ਸਾਨੂੰ ਆਹ ਕੁਝ ਦੇਖਣਾ ਪਊਗਾ ਹੈਂ।
ਉਹ ਦੇਖਣੇ ਪੈਣਗੇ ਕਬੀਲਦਾਰੀ ਨੂੰ ਹਿਸਾਬ ਸਿਰ ਤੇ ਬੰਦੇ ਨੂੰ ਸਹਿਯੋਗ ਦੇਈਦਾ ਹੁੰਦਾ। ਉਹ ਲਿਆ ਪ- ਪੈਸਾ ਟਕਾ।
ਉਹ ਟਰੈਕਟਰ ਦੇ ਰਿੰਗ ਪਵਾਉਣ ਵਾਲੇ ਨੇ, ਮਿਸਤਰੀ ਕਹਿੰਦਾ ਮੈਂ ਬੋਰ ਪਵਾਉਂਗਾ।
ਹਾਂ ਆਪਦਾ ਇੱਥੇ ਪੱਖਾ ਤੇ ਬਿਨਾਂ ਉਹ ਤੂੰ ਸਾਰ ਲਾਂਗੇ। ਆ ਦੇਖ ਲੈ ਲੈ ਹਵਾ ਨੀ ਤੈਨੂੰ ਲੋਕਾਂ ਨੂੰ
ਦੇਖ ਲਾ,
ਆ ਲਓ ਪੈਸੇ।
ਕੀ ਹੋ ਗਿਆ? ਬੋਲੀ ਜਾਂਦੇ ਹੋ?
ਲੈ ਨਾਲੇ ਹੋਰ ਕਹਿੰਦਾ ਪੱਖਾ ਵੀ ਲਿਆਉਣਾ, ਬਾਹਰ ਮਰ ਜਾ ਉੱਥੇ ਜਾ ਕੇ ਕਹਿੰਦਾ ਤੂੰ।
ਆ ਲੈ ਦੇਖ ਲਾ। ਉਹ ਬੇਬੇ ਮੇਰੀ ਗੱਲ ਸੁਣ, ਹਾਂ ਉਹ ਚੰਗਾ ਭਲਾ ਨਿੰਮ ਥੱਲੇ ਮੰਜਾ ਢਾਇਆ ਪਿਆ ਹੈਗਾ, ਐਡੀ ਸੋਹਣੀ ਹਵਾ ਚੱਲੀ ਜਾਂਦੀ ਹੈ, ਉਹ ਜ਼ਰੂਰੀ ਹੈ ਤੁਸੀਂ ਬਿਜਲੀ ਫੂਕਣੀ ਹੈਗੀ?
ਚੱਲ ਪੁੱਤ ਕੋਈ ਨੀ, ਮੈਂ ਉੱਥੇ ਪੈ ਜਾਊਂ।
ਇਹਨਾਂ ਨੂੰ ਕੀ ਹੈ ਜੀ ਬਿਜਲੀ ਦਾ?
ਪੈ ਜੂਗੀ ਹੋਰ।
ਇਹਨਾਂ ਦੇ ਕਿਹੜਾ ਕੰਨੋਂ ਮਿਲ ਜਾਂਦੀ ਹੈਗੀ, ਕਿਹੜਾ ਆਪਾਂ ਭਰਨਾ।
ਆ ਲੈ ਖੜੇ ਪੈਰ ਆ ਵੀਹ ਹਜ਼ਾਰ ਦਾ ਟੋਆ ਪੱਟਿਆ ਗਿਆ, ਰਿੰਗ ਮਾਰੇ ਪਏ ਨੇਗੇ ਟਰੈਕਟਰ ਦੇ, ਉਹ ਕਹਿੰਦਾ ਵੀ ਰਿੰਗ ਰੁੰਗ ਪਾਉਣੇ ਪੈਣੇ, ਪਤਾ ਨਹੀਂ ਬੋਰ ਪਊਗਾ।
ਉਹ ਅਸੀਂ ਤਾਂ ਇੱਥੇ ਦਵਾਈ ਬਿਨਾਂ ਬਿਲਕੀ ਜਾਂਦੇ ਆ। ਆ ਤੇਰੀ ਮਾਂ ਦਾ ਮੱਲਾ ਦਾ ਗੋਡਾ ਗਾਡਾ ਨਾ ਪਾਉਣਾ ਪਵੇ, ਉਧਰੋਂ ਮੈਂ ਮਰੀ ਜਾਨਾਗਾ, ਤੈਨੂੰ ਟਰੈਕਟਰਾਂ ਦੀ ਹੋ ਰਹੀ ਐ।
ਲੈ ਟਰੈਕਟਰ ਹੋ ਰਹੀ ਹੈਗੀ, ਹੁਣ ਜੋ ਉਹੀ ਕੰਮ ਹੀ ਖੜ ਗਿਆ ਫਿਰ ਤਾਂ ਜ਼ਮੀਨ ਵੇਚ ਦਿੰਨੇ ਹੈਗੇ ਭਾਈ। ਹਾਂ ਸੁੱਖ ਹੋਰ ਹੁਣ ਵੇਚਣੀ ਪਊਗੀ, ਰੰਦ ਪਾਈ ਰੱਖ ਦੋ ਚੌਵੀ ਘੰਟੇ।
ਬਸ ਜ਼ਮੀਨ ਹੀ ਵੇਚ ਲੋ, ਮਸਾਂ ਬਣਾਈ ਸੀ ਮੈਂ।
ਇਹਦਾ ਕੋਈ ਕੰਮ ਹੋਵੇ ਐਂ ਕਲੇਸ਼ ਪਾਉਂਦੇ ਹੁੰਦੇ ਆ। ਤੁਸੀਂ ਵਗ ਜਾਓ ਮਿਸਤਰੀ ਦੇ, ਨਾਲੇ ਨਾ ਮਿਸਤਰੀ ਦਾ ਕਹਿੰਦੇ ਹੁੰਦਾ ਆਪ ਹੀ ਘੱਟ ਵੱਧ ਜੇ ਕਰਾ ਲਿਓ ਮਾੜਾ ਮੋਟਾ ਪੈਸਿਆਂ ਧੇਲੇ ਦਾ।
ਉਹ ਕੋਈ ਨਹੀਂ ਜਸਵਿੰਦਰ, ਮੈਨੂੰ ਪਤਾ ਹੀ ਆ ਸਾਰਾ ਕੁਝ। ਉਹ ਗੱਲ ਤਾਂ ਐ ਵੀ ਕਿੱਥੇ ਕਿੱਥੇ ਸਰਫੇ ਕਰਾਂਗੇ, ਆ ਜਿਹੜੀਆਂ ਜੋਕਾਂ ਲੱਗੀਆਂ ਪਈਆਂ ਖੂਨ ਪੀਣ ਨੂੰ।
ਆਹੋ, ਅਸੀਂ ਤਾਂ ਹੁਣ ਜੋਕਾਂ ਹੋ ਗਈਆਂ, ਹੁਣ ਤੁਹਾਨੂੰ ਵਿਆਹ ਤਾਂ ਬਰਾਤ ਆ, ਇਹਨਾਂ ਕੋਈ ਉਹਨੂੰ ਬਣਾ ਕੇ ਦਿੱਤਾ।
ਲੈ ਬਾਪੂ ਜੀ, ਇਹ ਗੱਲਾਂ ਕੋਈ ਸੁਣਾਉਣ ਵਾਲੀਆਂ? ਤੀਜੇ ਦਿਨ ਵਿਆਹ ਤਾਂ ਵਰਤ ਸਾਰੀ ਵਿਆਹੁੰਦੇ ਨੇ ਆਪਦੇ ਜਵਾਕਾਂ ਨੂੰ, ਹਾਂ ਗੱਲ ਲੈ ਕੇ ਬਹਿ ਜਾਂਦੇ ਹੋ ਤੁਸੀਂ ਤਾਂ।
ਉਹ ਭਾਈ ਤੂੰ ਚੁੱਪ ਹੀ ਰਹਿ,
ਚੁੱਪੀ ਰਹਿਣ ਵਾਲੇ
ਚੱਲ ਪੁੱਤ
ਪਤਾ ਹੀ ਆ ਮੈਨੂੰ ਸਾਰਾ ਕੁਝ।
ਹੋਰ ਆ।
ਚੁੱਪ ਕਰ ਕੋਈ ਨੀ।
ਮਤਲਬ ਹੁਣ ਗੁਰਦੁਆਰੇ ਜਾਣੀ ਪਊਗਾ।
ਲੈ ਬੇਬੇ ਹੁਣ ਤੂੰ ਆਪ ਹੀ ਦੇਖ ਲੈ ਬਾਪੂ ਜੀ ਕਿਵੇਂ ਕਰੀ ਜਾਂਦੇ ਨੇ, ਬੰਦਾ ਸੌ ਕੰਮ ਜਾਂਦਾ ਪਹਿਲੀ ਰੰਦ ਪਾ ਕੇ ਖੜ ਜਾਂਦੇ ਆ।
ਮੈਂ ਤਾਂ ਇਸੇ ਨੂੰ ਕਹੀ ਨਹੀਂ ਪੁੱਤ ਵੀ ਚੁੱਪ ਕਰ ਜਾ, ਕਿਉਂ ਰੌਲਾ ਪਾਇਆ ਹੈ?
ਉਹ ਫਿਰ ਦਵਾਈ ਬੂਟੀ ਨਾ ਲਈਏ, ਹੁਣ ਮਰ ਜੀਏ ਇੱਥੇ ਪੈ ਕੇ।
ਕੁਛ ਨੀ ਹੁੰਦਾ, ਕਿਧਰੇ ਨੀ ਮੇਰੀ ਜਾਨ ਨਿਕਲਦੀ।
ਕਦੀ ਤੇਰੀ ਤੂੰ ਤਾਂ ਮੈਨੂੰ ਮਾਰਨਾ, ਮੈਨੂੰ ਨਹੀਂ ਮਾਰਨਾ।
ਮਾੜੀ ਮਾੜੀ ਗੱਲ ਤੇ ਦਵਾਈ ਵੀ ਦੱਸਾਂ ਕਿ ਜਾਨ ਨਿਕਲਦੀ ਹੈ ਜਾਂ ਖਾਣੇ ਦੀ, ਗੁੜ ਲੈ ਕੇ ਤਾਂ ਨੀ ਜਾਨ ਲੈਤੀ ਹੈਗੀ।
ਉਹੀ ਤਾਂ ਗੱਲ ਆ ਪੁੱਤ। ਚੱਲ ਕੋਈ ਨੀ ਪੁੱਤ, ਇਹ ਤਾਂ ਐਂ ਕਰੀ ਜਾਂਦਾ ਰਹਿੰਦਾ, ਕਰ ਲਓ ਉਹਦਾ ਕੰਮ। ਕੀ ਕਰਾਂ, ਨਾ ਤਾਂ ਮੈਂ ਉਹਨਾਂ ਨੂੰ ਕੁਛ ਕਹਿ ਸਕਦੀ ਹਾਂ, ਨਾ ਇਹਨੂੰ ਕੁਛ ਕਹਿ ਸਕਦੀ ਹਾਂ। ਖੋਰੂ ਪਾ ਦਿੰਦੇ ਆ ਮਾੜੀ ਜਿਹੀ ਗੱਲ ਤੇ। ਕੀ ਨਾ ਦਵਾਈ ਦਵਾਓਗੇ ਤਾਂ ਕੀ ਹੋ ਜਾਊਗਾ, ਦਵਾ ਦਿਓਗੇ ਤਾਂ ਕੀ ਹੈ।
ਮਸਾਂ ਸਾਰਾ ਕੰਮ ਧੰਦਾ ਨਿਬੇੜਿਆ, ਲੈ ਫੇਰ ਦਵਾਲੀ ਚਾਹ ਦਾ ਟਾਈਮ ਹੋ ਗਿਆ, ਧਰੀ ਦੇਵਾਂ ਚਾਹ। ਇਹ ਤਾਂ ਹੁਣ ਲੱਗ ਜਾਣਗੇ ਬੋਲ ਮਾਰਨ, ਚਾਹ ਧਰ ਦੇ ਚਾਹ ਧਰ ਦੇ। ਪਤਾ ਨੀ ਇਹਨਾਂ ਦਾ ਬੇਲਿਆਂ ਦੇ ਨਸ਼ਾ ਟੁੱਟਿਆ ਰਹਿੰਦਾ ਗਾ। ਇਹ ਵੀ ਨਹੀਂ ਆਏ ਹਲੇ ਤੱਕ, ਪਤਾ ਨੀ ਕਿੰਨੇ ਕੁ ਪੈਸੇ ਲੱਗਣਗੇ। ਊਂ ਸੱਚੀ ਬੋਝ ਪੈ ਰਿਹਾ। ਆ ਗਏ, ਆ ਗਏ ਤੁਸੀਂ?
ਹਾਂ ਆ ਗਿਆ।
ਚੱਲ ਵਧੀਆ ਹੋਇਆ, ਮੈਨੂੰ ਤਾਂ ਫਿਕਰ ਜੀ ਲੱਗ ਰਹੀ ਸੀਗੀ। ਕੀ ਕਹਿੰਦੇ ਹੁਣ?
ਉਹ ਕੋਈ ਨੀ ਦੱਸਦਾ, ਮੈਨੂੰ ਪਾਣੀ ਲਿਆ ਕੇ ਦੇ ਕਰਾ।
ਚੱਲ ਲਿਆਉਣੀ ਆ ਪਾਣੀ। ਕੀ ਲੈ ਬੰਦਾ ਨਾ ਸੱਚੀ ਪਰੇਸ਼ਾਨ ਹੋ ਜਾਂਦਾ ਗਾ।
ਇੱਕ ਤਾਂ ਜਵਾਕੜਾ ਜਿਹਾ ਵੀ ਕਿਹੜਾ ਗੱਲ ਸੁਣਦਾ ਵੀ ਬਿਨਾਂ ਮੋਟਰਸਾਈਕਲ ਤੋਂ ਨਹੀਂ ਤੇਥੋਂ ਜਾਈਦਾ ਸਕੂਲ, ਬਾਲੇ ਸ਼ਕੀਨੀਆਂ ਦੇ ਪੱਟੇ ਹੈਗੇ। ਮੋਟਰਸਾਈਕਲ ਹੁੰਦਾ ਚੱਲ ਮੈਨੂੰ ਸੌਖਾ ਹੋ ਜਾਂਦਾ। ਉਹ ਲਿਆ ਪਾਣੀ ਹੁਣ। ਆਏ ਹਾਏ।
ਆ ਲਓ ਪਾਣੀ। ਹੁਣ ਤੁਸੀਂ ਮੈਨੂੰ ਐਂ ਦੱਸੋ, ਟਰੈਕਟਰ ਹੋ ਗਿਆ ਠੀਕ?
ਬਾਲੀ
ਕਿੰਨੇ ਕੁ ਪੈਸੇ ਲੈਤੇ ਮਿਸਤਰੀ ਨੇ?
ਉਹ ਟਰੈਕਟਰ ਤਾਂ ਹੋ ਜਾਊਗਾ, ਤੂੰ ਆਹ ਪੱਖਾ ਛੱਡ ਕਰਾਂ ਮਾੜਾ ਜਿਹਾ, ਦੱਬ ਦੇ ਸੁੱਚ।
ਇੱਕੇ ਦਮ ਨਾ ਹਵਾ ਲਿਆ ਕਰੋ, ਗਰਮ ਸਰਦ ਹੋ ਜਾਓਗੇ।
ਕੋਈ ਨੀ, ਤੂੰ ਸੁੱਚ ਲਾ।
ਲੈ ਦੱਸ,
ਅੱਗ ਲੱਗੀ ਜਾਂਦੀ ਹੈਗੀ।
ਇੱਕ ਤਾਂ ਘਰੇ ਹੀ ਕਲੇਸ਼ ਪਾ ਕੇ ਤੋਰਦੇ ਨੇ ਪਹਿਲਾਂ ਹੀ, ਬੰਦੇ ਦਾ ਮੂਡ ਤਾਂ ਪਹਿਲਾਂ ਹੀ ਘਰੋਂ ਖਰਾਬ ਹੋ ਜਾਂਦਾਗਾ। ਕੀ ਬੰਦਾ
ਕੌਣ ਸਮਝਾਵੇ ਹੁਣ ਇਹਨਾਂ ਨੂੰ ਆ ਕਿਉਂ ਅਸੀਂ ਸਿਆਣੇ ਹੈਗੇ।
ਸਿਆਣੇ ਕਿਹਨੇ ਬਣਾਏ ਨੇ ਇਹ? ਕੁੱਕੜਾਂ ਵਾਂਗੂ ਸਾਰਾ ਦਿਨ ਲੜਾਈ ਪਵਾਈ ਰੱਖਦੇ ਨੇ ਘਰੇ। ਨਹੀਂ ਸਿਆਣਾ ਬੰਦਾ ਗੱਲ ਟਕਿਆ ਲੈਂਦਾ, ਜਾਂਦੇ ਨੂੰ ਤਾਂ ਬੋਲ ਇਹਨਾਂ ਨੇ ਮਾਰਨਾ ਹੀ ਮਾਰਨਾ।
ਨੰਨਾ ਪਾਉਣਾ ਉਹੀ ਗੱਲ ਹੈ, ਜਿੱਥੇ ਕੋਈ ਦੋ ਸੌ ਦਾ ਕੰਮ ਹੈ ਨਾ, ਹਜ਼ਾਰ ਰੁਪਇਆ ਲੱਗਦਾ ਹੈਗਾ ਕਲੇਸ਼ ਦੀ ਵਜ੍ਹਾ ਨਾਲ।
ਹਾਂ, ਮੈਂ ਤਾਂ ਅੱਜ ਐਂ ਵੀ ਕਹਿੰਦੀ ਸੀ, ਮੈਂ ਕੱਲੀ ਸੋਚੀ ਜਾਵਾਂ ਬੈਠੀ ਵੀ ਬਾਹੀ ਤਾਂ ਜਾਂਦੇ ਆ ਬਾਹਣ ਜਾ, ਅਜੇ ਬੁੜੇ ਜੇ ਨੂੰ ਕੁਛ ਹੋ ਗਿਆ ਨਾ, ਆਪਣੇ ਪੱਲੇ ਤਾਂ ਉਹੀ ਚਾਰ ਹੀ ਰਹਿ ਜਾਣਗੇ।
ਕੋਈ ਹੋਰ ਹੁਣ ਹੁਣ ਇਹਨੂੰ ਚੌਰੇ ਨੂੰ ਐ ਨਹੀਂ ਸ਼ਰਮ ਹੈਗੀ ਵੀ ਮੈਂ ਵਸੀਅਤ ਕਰਾ ਦਿਆਂ, ਹੈਂ ਤੈਨੂੰ ਜੰਮੀ ਬੈਠਾ ਹੈਗਾ ਮੈਂ। ਉਦੋਂ ਇਹਨੂੰ ਵੀ ਇੱਕ ਨਾ ਨਹੀਂ ਸਰਦਾ ਸੀਗਾ ਵੀ ਜਿਆਦੇ ਕੋਈ ਜੋੜੀਆਂ ਬਣਾਉਣ ਨੂੰ, ਇੱਕ ਉੱਤੋਂ ਉਹ ਪੰਜਾਹ ਹਜ਼ਾਰ ਰੁਪਇਆ ਉਹ ਲੈ ਗਈ ਮਾਂ ਦੀ ਧੀ, ਉਹਨੇ ਨਹੀਂ ਉੱਤ ਕੁੱਤ ਕੀਤੀ ਮੁੜ ਕੇ। ਉਹ ਜਿਹਾ ਗਾਹਾਂ ਪ੍ਰਾਹੁਣਾ ਪਤਾ ਨਹੀਂ ਲਹਿਦੀ ਸੱਟ ਵੱਜੀ ਹੈਗੀ ਇਹਦੀ ਵੀ। ਲੋਕ ਸਾਰੇ ਆਪਦੀਆਂ ਕਬੀਲਦਾਰੀਆਂ ਆਪ ਚੱਕਦੇ ਨੇਗੇ, ਉਹਨੂੰ ਵੀ ਮੰਗਣ ਨੂੰ ਮਈ ਥਿਆ ਹੈਗਾ, ਵੱਡਾ ਭਰਾ ਹੈਗਾ, ਦੇਈ ਬਾਈ ਵੀਹ ਹਜ਼ਾਰ, ਦੇਈ ਬਾਈ ਪੰਜਾਹ ਹਜ਼ਾਰ, ਚੱਕ ਕੇ ਬੂਥੜ ਇੱਥੇ ਆ ਜਾਂਦੀ ਹੈਗੀ।
ਇਹੀ ਉੱਕ ਤਾਂ ਲਾ ਦਿੰਦੇ ਨੇ, ਉਹੀ ਲੱਗਦਾ ਬੁੜਾ ਜਿਹਾ, ਬੁੜੀ ਜੀ ਵੀ ਊਂ ਤੋਂ ਲੱਗਦੇ ਲੂਣੀ ਜੀ, ਕੁੜੀ ਨੂੰ ਸਿਖਾਉਂਦੇ ਨੇ ਮੰਗ ਇਹਨਾਂ ਤੋਂ ਪੈਸੇ। ਨਾਲ ਮੇਰੀ ਗੱਲ ਸੁਣੋ, ਕੱਲ ਨੂੰ ਇਹ ਮਰ ਮਰਾ ਗਿਆ ਨਾ, ਆ ਕੁੜੀ ਜੀ ਉਹਦੀ ਆ ਜੂਗੀ ਜ਼ਮੀਨ ਲੈਣ।
ਹੋਰ ਜ਼ਮੀਨ ਤਾਂ ਤਿੰਨਾਂ ਦੇ ਨਾਂ ਚੜੂਗੀ ਵੀ ਹੁਣ ਉਹ ਵਿਆਹ ਤੀ ਬਾਹਰੋਂ ਠਾ ਤੀ ਪਰੇ, ਹੁਣ ਇਹਨੂੰ ਇਹਨੂੰ ਐਂ ਨਹੀਂ ਸੰਗ ਆਉਂਦੀ ਹੈਗੀ।
ਹਾਂ, ਫਿਰ ਉਹੀ ਤਾਂ ਮੈਂ ਰੋਣ
ਉਹੀ ਉਹ ਸੁੱਡਲ ਹੈਗੀ ਮੇਰੀ ਮਾਂ, ਫਿਰ ਆਖੇਗੀ ਹੈਂ ਵੀ ਇਹ ਤੂੰ ਤੂੰ ਹੀ ਛੇਕੜੇ ਨੂੰ ਮੱਤ ਦੇ ਦੇ, ਇਹ ਤਾਂ ਹੈ ਜਿਹਾ ਉੱਠ ਹੈਗਾ ਹੈਗਾ।
ਕੱਲੀ ਵਿਆਹ ਕੇ ਬਾਹਰੋਂ ਤਾਂ ਠਾਈ, ਪੈਸੇ ਵੀ ਦੇਈ ਬੈਠੇ ਆ, ਦੇਣ ਦਾ ਨਾਂ ਨੀ ਲੈਂਦੇ ਹੁਣ ਮੁੜ ਕੇ।
ਹੋਰ ਪੰਜਾਹ ਹਜ਼ਾਰ ਰੁਪਈਆ ਅੜਾਈ ਬੈਠੇ ਹੈਗੇ, ਪ੍ਰਾਹੁਣੇ ਦੇ ਸੱਟ ਵਜੇ ਜੋ ਪਤਾ ਨਹੀਂ ਨਦੀਦਾ ਕਹੇ ਜਾ। ਉਹ ਭਾਲਿਆ ਤਾਂ ਐ ਸੀਗਾ ਵੀ ਚੱਲ ਘੱਟ ਪੈਸੇ ਲੱਗਣਗੇ, ਹੈਂ ਵੀ ਚੱਲ ਪਰੇ ਆਪੇ ਸਮੇਂ ਨੇਗੇ, ਪਰੇ ਬਾਹਰੋਂ ਉਠਾਓ ਇਹਨੂੰ। ਹੁਣ ਐਂ ਕੀ ਪਤਾ ਸੀਗਾ ਵੀ ਆਪਾਂ ਨੂੰ ਦੱਦ ਲੱਗ ਜਾਣਗੇ ਆ ਕੇ।
ਆਪਾਂ ਨਾ ਆਨੇ ਬਹਾਨੇ ਪੈਸੇ ਰਾਣੀ ਤੋਂ ਮੰਗੀਏ, ਨਹੀਂ ਆਪਣੇ ਹੱਥ ਪੱਲੇ ਕੁਛ ਨਹੀਂ ਲੱਗਣਾ। ਉਹ ਤਾਂ ਆਪ ਤੋਂ ਦੇਣ ਦਾ ਨਾਂ ਹੀ ਲੈਂਦੇ। ਕਹਿ ਦਿਆਂਗੇ ਵੀ ਭਾਈ ਟਰੈਕਟਰ ਖਰਾਬ ਹੋ ਗਿਆ, ਸਾਡੇ ਪੈਸੇ ਵਾਲੇ ਲੱਗ ਗਏ, ਇਸੇ ਬਹਾਨੇ ਆਪਣੇ ਪੈਸੇ ਨਿਕਲੇ ਆਉਣਗੇ।
ਹਾਂ ਗੱਲ ਤਾਂ ਜਸਵਿੰਦਰ ਤੇਰੀ ਠੀਕ ਹੈਗੀ, ਹੁਣ ਆਪਣੇ ਕੋਲੇ ਬਹਾਨਾ ਵੀ ਹੈਗਾ, ਪਰ ਗੱਲ ਤਾਂ ਐਂ ਹੈਗੀ ਉਹ ਤਾਂ ਊਂ ਨੰਗ ਨੇ, ਦੇਣਗੇ ਕਿੱਥੋਂ?
ਕਹਿ ਦਾਂਗੇ ਵੀ ਭਾਈ ਕੱਲਾ ਵਿਆਜ ਵਿਆਜ ਹੀ ਦੇ ਜੋ ਇੱਕ ਵਾਰੀ, ਦੂਜੇ ਫੇਰ ਲੈ ਲਾਂਗੇ।
ਹਾਂ ਇਹ ਗੱਲ ਠੀਕ ਹੈ ਤੇਰੀ।
ਕਹਿਣਾ ਤਾਂ ਪਊਗਾ ਹੀ, ਆਪ ਤੋਂ ਉਹ ਨਹੀਂ ਨਾਂ ਲੈਂਦੇ, ਇਹਨਾਂ ਨੇ ਤਾਂ ਕਹਿਣਾ ਹੀ ਕੀ ਆ, ਆਪਾਂ ਨੂੰ ਹੀ ਮੰਗਣੇ ਪੈਣਗੇ।
ਹੋਰ ਹੁਣ ਉਹਨੂੰ ਐ ਨਹੀਂ ਹੈਗਾ, ਕਹਿ ਕੇ ਤਾਂ ਦੋ ਮਹੀਨੇ ਦਾ ਗਈ ਸੀਗੀ, ਅੱਜ ਸਾਲ ਤੋਂ ਉੱਤੇ ਹੋਣ ਵਾਲਾ ਹੋ ਗਿਆ। ਹੁਣ ਸਮਝ ਹੀ ਨਹੀਂ ਆਉਂਦੀ ਹੈਗੀ ਵੀ ਲੋਕ ਬਿਹਾਰ ਤਿਉਹਾਰ ਤੇ ਕਿਵੇਂ ਪੂਰ ਉਤਰਦੇ ਨੇਗੇ। ਲੈ ਹੁਣ ਖੜੇ ਪੈਰਾ ਵੀਹ ਹਜ਼ਾਰ ਨੂੰ ਖੂਹ ਪੱਟਿਆ ਗਿਆ, ਕੀ ਕਰੇ ਬੰਦਾ ਹੁਣ ਬਈ?
ਉਹੀ ਤਾਂ ਗੱਲ ਹੈ। ਆ ਤਾਂ ਫਿਰ ਕੋਈ ਗਿਣਦਾ ਨਾ, ਫੋਨ ਫਾਨ ਕਰਕੇ ਜਾਂ ਤਾਂ ਦੱਸ ਦੋ, ਇਹ ਤਾਂ ਦੱਸੇ ਕੀ ਪਤਾ ਲੱਗੂਗਾ, ਉਹਨੂੰ ਕੀ ਪਤਾ ਲੱਗਦਾ ਗਾ ਵੀ ਸਾਡਾ ਟਰੈਕਟਰ ਖਰਾਬ ਹੋ ਰਿਹਾ।
ਮੈਂ ਕਰਦਾ ਫੋਨ ਉਹਨੂੰ।
ਐਂ ਤਾਂ ਸਹੀ ਗੱਲ ਹੈ, ਬਿਨਾਂ ਮੰਗੇ ਤੋਂ ਤਾਂ ਉਹ ਕਹਿੰਦੇ ਵੀ ਮੈਸ ਵੀ ਨਹੀਂ ਪਾਣੀ ਪੀਂਦੀ ਸ਼ੀਹੀ ਆਖੇ ਤੋਂ, ਤਾਂ ਉਹ ਗੱਲ ਹੈਗੀ, ਤੇ ਲੱਗੂਗੀ ਫੇਰ ਹੀ ਪੀਊਗੀ।
ਫੋਨ ਤਾਂ ਫੋਨ ਤਾਂ ਪ੍ਰਾਹੁਣੇ ਕੋਲੇ ਹੋਊਗਾ, ਕਹੇ ਦੇ ਮਾੜੀ ਜਿਹੀ ਘਰਾਣੀ ਨਾਲ ਗੱਲ ਕਰਾ ਦੋ।
ਮੈਂ ਲਾਉਣਾ।
ਹੈਲੋ।
ਉਹ, ਕੀ ਹਾਲ ਨੇ ਬਾਈ?
ਹਾਂ ਠੀਕ ਹੈ ਬਾਈ, ਆਪਣੇ ਦੱਸੋ ਠੀਕ ਹੈ ਸਾਰੇ?
ਬਸ ਠੀਕ ਹੈ। ਤੇ ਅਹ, ਉਹ ਆਪਣਾ ਨਾ ਯਾਰ, ਹੋਰ ਠੀਕ ਹੈ, ਖੈਰ ਸੁੱਖ ਹੈ?
ਹਾਂ ਹਾਂ ਠੀਕ ਹੈ ਬਾਈ, ਆਪਣੇ ਦੱਸੋ ਕਿਵੇਂ ਆ?
ਬਸ ਇੱਧਰ ਤਾਂ ਵਧੀਆ। ਬਾਂਹ ਕਿਵੇਂ ਹੁਣ, ਲੋਟ ਹੈ?
ਹਾਂ, ਬਾਂਹ ਪਹਿਲਾਂ ਨਾਲੋਂ ਤਾਂ ਠੀਕ ਹੈ, ਊਂ ਡਾਕਟਰ ਕਹਿੰਦੇ ਵੀ ਪੱਟੀ ਅਜੇ ਰੱਖਣੀ ਪਊਗੀ।
ਅੱਛਾ ਅੱਛਾ। ਤੇ ਉਹ ਤਾਂ ਨਾ ਆਪਣਾ ਜਰਾ ਐ ਸੀਗਾ ਬਾਈ ਵੀ ਆਪਣਾ ਅਹ, ਟਰੈਕਟਰ ਖਰਾਬ ਹੋ ਗਿਆ ਤੇ ਮੈਨੂੰ ਲਾਉਣਾ ਪੈ ਗਿਆ ਮਿਸਤਰੀ ਦੇ, ਤੇ ਹੋ ਸਕਦਾ ਬੋਰ ਹੀ ਪਵੇ, ਤੇ ਨਹੀਂ ਉਹ ਕਹਿੰਦਾ ਵੀ ਰਿੰਗ ਰੁੰਗ ਪਾ ਕੇ ਚੱਲ ਮੈਂ ਚਲਾ ਦੂੰਗਾ ਔਖਾ ਸੌਖਾ ਕੇਰਾਂ।
ਅੱਛਾ ਬਾਈ, ਫੇਰ ਤਾਂ ਖਰਚੇ ਨੂੰ ਥਾਂ ਹੋ ਗਿਆ।
ਹਾਂ, ਉਹ ਤੁਹਾਨੂੰ ਪਤਾ ਹੀ ਆ ਹੁਣ ਐਕਸੀਡੈਂਟ ਵੇਲੇ ਹੁਣ ਤੁਸੀਂ ਪੈਸੇ ਫੜ ਤਾਂ ਲਏ ਹਨਾ, ਵੀ ਰਾਣੀ ਆਪਣੀ ਕਹਿ ਕੇ ਗਏ ਸੀ ਵੀ ਦੋ ਮਹੀਨਿਆਂ ਦਾ, ਤੇ ਮੁੜ ਕੇ ਉਦੋਂ ਪੂਰ ਉਤਰਿਆ ਨਹੀਂ ਗਿਆ, ਤੇ ਫਿਰ ਮੈਨੂੰ ਹੁਣ ਲੋੜ ਸੀਗੀ ਪੈਸਿਆਂ ਦੀ।
ਪੈਸੇ ਬਾਈ ਊਂ ਤਾਂ ਹੱਥ ਜਿਹਾ ਤੰਗ ਸੀਗਾ, ਇੱਧਰ ਵਾਹਵਾ ਲੱਗ ਗਏ ਮੇਰੇ 'ਤੇ।
ਫਿਰ ਮੇਰਾ ਤਾਂ ਹੁਣ ਟਰੈਕਟਰ ਉੱਥੇ ਖਲਾਇਆ ਖੜਾ ਹੈਗਾ, ਹੁਣ ਜੇ ਮੰਨ ਲਾ ਵੀ ਆਪਾਂ ਆਪਦੇ ਸੰਦ ਬੰਦ ਨਹੀਂ ਠੀਕ ਕਰਾ ਸਕਦੇ, ਫਿਰ ਤਾਂ ਆਪ- ਆਪਣਾ ਧਿਰ ਗਈ ਹੈ ਗੱਲ, ਫਿਰ ਆਪਣੇ ਕਾਹਦੇ ਆਪਾਂ ਕਿਸਾਨ ਹੈ ਤੇ ਕਾਹਦੀ ਖੇਤੀ ਕਰਾਂਗੇ ਹਨਾ।
ਹਾਂ ਉਹ ਤਾਂ ਤੇਰੀ ਗੱਲ ਠੀਕ ਹੈ ਬਾਈ।
ਹਾਂ, ਤੇ ਉਹ ਜੇ ਬਾਈ ਬਣ ਕੇ ਯਾਰ ਕਿਵੇਂ ਕਰ ਵੀ ਮੈਨੂੰ ਨਾ ਪ- ਪੈਸਿਆਂ ਦੀ ਲੋੜ ਹੈ ਵੀ ਫਿਰ ਸਰਨਾ ਨਹੀਂ ਹੈਗਾ ਹੁਣ।
ਚੱਲ ਫਿਰ ਮੈਂ ਕਰਦਾ ਕਿਸੇ ਪਾਸਿਓਂ ਪ੍ਰਬੰਧ, ਫਿਰ ਦੇਖ ਲੈਂਦਾ ਬਾਈ ਦੋ ਚਾਰ ਦਿਨਾਂ ਤੱਕ।
ਹਾਂ, ਰਾਣੀ ਹੈਗੀ ਹੈ ਕਿ ਕੋਲੇ?
ਹਾਂ ਰਾਣੀ ਕੰਮ ਕਰੀ ਜਾਂਦੀ ਹੋਊਗੀ ਅੰਦਰ।
ਅੰਦਰ ਹੈਗੀ। ਚੱਲ ਬਸ ਉਹਨੂੰ ਤੂੰ ਸੁਨੇਹਾ ਹੀ ਦੇ ਦੀ ਬਸ ਮੇਰਾ ਹਨਾ, ਤੇ ਜੇ ਜੇ ਹੋਇਆ ਤਾਂ ਚੱਲ ਹੱਥ ਨੇ ਗੱਲ ਕਰਾ ਦੀ, ਮੈਂ ਉਹਨੂੰ ਸਾਰੀ ਗੱਲ ਫਿਰ ਦੱਸ ਦੂੰਗਾ।
ਕੋਈ ਹਾਂ ਕੋਈ ਨਹੀਂ ਬਾਈ, ਮੈਂ ਫਿਰ ਦੱਸ ਦੂੰਗਾ ਉਹਨੂੰ।
ਹਾਂ ਹਾਂ, ਠੀਕ ਹੈ।
ਠੀਕ ਹੈ, ਚੰਗਾ ਬਾਈ।
ਇਹ ਵੀ ਪ੍ਰਾਹੁਣਾ ਜਿਹਾ ਸ਼ਹਿਰ ਰਾਣੀ ਨਾਲ ਗੱਲ ਨਹੀਂ ਕਰਾਈ ਹੈਗੀ, ਵੀ ਤੂੰ ਗੱਲ ਕਰਾ ਦੇ।
ਕੀ ਕਰੀਏ, ਹੱਥ ਤਾਂ ਪਹਿਲਾਂ ਹੀ ਤੰਗ ਹੈਗਾ। ਚੱਲ ਦੇਖਦੇ ਹਾਂ ਜੀ।
ਕਿਹਦਾ ਫੋਨ ਸੀ?
ਇਹ ਤਾਂ ਬਾਈ ਤੇਜੇ ਦਾ ਫੋਨ ਸੀਗਾ।
ਅੱਛਾ, ਕੀ ਕਹਿੰਦੇ ਬਾਈ?
ਉਹ ਕਹਿੰਦੇ ਆ ਕਿ ਟਰੈਕਟਰ ਖਰਾਬ ਹੋ ਗਿਆ ਸਾਡਾ, ਉਹਦੇ ਵਾਸਤੇ ਪੈਸਿਆਂ ਦੀ ਲੋੜ ਹੈ ਵੀ ਕਹਿੰਦੇ ਜਿਹੜੇ ਤੁਹਾਨੂੰ ਦਿੱਤੇ ਹੋਏ ਸੀ ਉਦੋਂ, ਅਤੇ ਉਹ ਪੈਸੇ ਜੇ ਕਹਿੰਦੇ ਸੀਗੇ ਵੀ ਵਾਪਸ ਕਰ ਦਿਓ।
ਹਾਂ। ਹਾਂ। ਤੇ ਫਿਰ ਹੁਣ ਆਪਾਂ ਪੈਸੇ ਕਿੱਥੋਂ ਦੇਵਾਂਗੇ ਉਹਨਾਂ ਨੂੰ ਲਿਆ ਕੇ?
ਹੋਰ ਆਹੀ ਫਿਕਰ ਤਾਂ ਮੈਨੂੰ ਲੱਗਿਆ ਪਿਆ ਹੈਗਾ ਵੀ ਪੈਸਾ ਤਾਂ ਪਹਿਲਾਂ ਹੀ ਨਹੀਂ ਜੁੜਦਾ ਆਪਾਂ ਨੂੰ।
ਹਾਂ।
ਇੱਕ ਤਾਂ ਮੈਂ ਬੈਠਾਂਗਾ, ਜੇ ਚੱਲ ਕਮਾਉਂਦਾ ਹੁੰਦਾ ਫਿਰ ਉਹਦੇ 'ਚੋਂ ਦੇ ਦਿੰਦੇ।
ਹੁਣ ਜਾਂ ਤਾਂ ਫਿਰ ਭਾਈ ਮੈਂ ਐਂ ਕਰਦਾ ਹੈਗਾ, ਸਕੂਲ ਵਾਲਿਆਂ ਨੂੰ ਪੁੱਛ ਲੈਣਾ ਹੈਗਾ।
ਸਕੂਲ ਵਾਲਿਆਂ ਨੇ ਇੰਨੇ ਦੇਣੇ ਨਹੀਂ, ਦੇ ਦੇਣਗੇ?
ਚੱਲ ਜੇ ਦਸ ਪੰਦਰਾਂ ਹਜ਼ਾਰ ਰੁਪਈਆ ਵੀ ਦੇ ਤਾ ਉਹਨਾਂ ਨੇ, ਇੰਨੇ ਚੱਲ ਅਗਲਿਆਂ ਦਾ ਅਰਥ ਸਰ ਜੂਗਾ।
ਫਿਰ ਐਂ ਕਰੋ ਜੀ, ਸਕੂਲ ਵਾਲਿਆਂ ਤੋਂ ਪੁੱਛਿਆ, ਫਿਰ ਉਹਨਾਂ ਦਾ ਬਾਈ ਨੂੰ ਤਾਂ ਦੇਣੇ ਪੈਣਗੇ ਹੁਣ ਜਦੋਂ ਉਹਨੇ ਕਹੇ ਤਾਂ।
ਹੋਰ ਜਦੋਂ ਅਗਲਿਆਂ ਨੇ ਸਵਾਲ ਪਾ ਤਾ ਫਿਰ ਹੈ ਨਾ, ਹੁਣ ਆਪ- ਉਹਨਾਂ ਨੇ ਵੀ ਅੜੇ ਮੌਕੇ ਆਪਣੇ ਕੰਮ ਆਏ ਹੈਗੇ ਹੈ ਨਾ।
ਹੂੰ।
ਹੁਣ ਪੈਸੇ ਤਾਂ ਆਪਾਂ ਨੂੰ ਬਾਅਦ 'ਚ ਵੀ ਦੇਣੇ ਪੈਣੇ ਆ, ਹੁਣ ਵੀ ਇੰਤਜ਼ਾਮ ਕਰਨਾ ਪਊਗਾ।
ਉਹ ਤਾਂ ਉਹ ਤਾਂ ਆਪਾਂ ਦੇਣੇ ਆਈ, ਅਗਲੇ ਨੇ ਦੇਣੇ ਮੰਗੇ ਆਪਣੇ ਤੋਂ।
ਹਾਂ।
ਉਹ ਤਾਂ
ਚੱਲ ਠੀਕ ਹੈ, ਫਿਰ ਮੈਂ ਜਾ ਕੇ ਆਉਣਾ ਹੈਗਾ।
ਜਾ ਕੇ ਆਓ ਫਿਰ, ਸਕੂਲ ਵਾਲਿਆਂ ਕੋਲ ਹੀ ਜਾ ਕੇ ਆਓ।
ਚੰਗਾ।
ਕੀ ਕਹਿੰਦਾ ਹੁਣ?
ਕਹਿੰਦਾ ਮੈਂ ਇਧਰੋਂ ਕਰਦਾ, ਮੈਂ ਉਧਰੋਂ ਕਰਦਾ ਗਾ, ਮੇਰੇ ਸੱਟ ਵੱਜੀ ਐ, ਮੇਰੀ ਬਾਂਹ ਐ ਵੀ। ਉਹ ਤਾਂ ਹੁਣ ਪਤਾ ਹੀ ਹੈ ਵੀ ਤੇਰੇ ਸੱਟ ਵੱਜੇਗੀ ਤਾਂ ਹੀ ਤੁਸੀਂ ਪੈਸੇ ਫੜੇ ਨੇਗੇ, ਵੀ ਹੁਣ ਮੋੜੋ ਅਗਲੇ ਦੇ। ਚੱਲ ਕਿਹਾ ਮੈਂ, ਕਹਿੰਦਾ ਮੈਂ ਕਰਦਾ ਖੱਬਾ ਸੱਜਾ ਜਿਹਾ, ਪਰ ਮੈਨੂੰ ਲੱਗਦਾ ਤਾਂ ਹੈ ਨਹੀਂਗਾ। ਐਂ ਕਰਦੇ ਆਂ, ਐਂ ਤੂੰ ਐਂ ਕਰੀ, ਦੋ ਘੰਟਿਆਂ ਬਾਅਦ ਤੂੰ ਫੋਨ ਲਾ ਲਈ, ਉਹ ਰਾਣੀ ਰਾਣੀ ਨੂੰ ਕਹੀਂ ਤੂੰ।
ਮੈਂ ਹੀ ਲਾਉਂਗੀ ਫੋਨ, ਮੈਂ ਤਾਂ ਰਾਣੀ ਨੂੰ ਸਿੱਧਾ ਕਹਿ ਦੂੰਗੀ।
ਹਾਂ ਹਾਂ, ਐਂ ਕਹੀਂ। ਚੱਲ ਐਂ ਕਰ, ਮੈਨੂੰ ਚਾਹ ਬਣਾ ਕੇ ਦੇ ਥੋੜੀ ਜਿਹੀ, ਆ ਲੈ ਅਗਲਾ ਜਿਹਾ। ਆਏ ਮਾਰ ਤੇ ਯਾਰ, ਕੀ ਕਰੇ ਬੰਦਾ। ਆਏ ਰੱਬਾ, ਪੈਸੇ ਲੈਣ ਵਾਲਾਂ ਦਾ ਵੀ ਲੈ ਸਰੇ ਹੀ ਪਿਆ ਹੈਗਾ। ਉਹ ਤੁਸੀਂ ਤਾਂ ਸਕੇ ਹੋ ਕੰਜਰ ਦੇ, ਤੁਸੀਂ ਤਾਂ ਘੱਟੋ ਘੱਟ ਮਜਬੂਰੀ ਸਮਝ ਲਓ ਬੰਦੇ ਦੀ।
ਲੈ ਜੇ ਦਸ ਪੰਦਰਾਂ ਹਜ਼ਾਰ ਰੁਪਈਆ ਵੀ ਮਿਲ ਜਾਂਦਾ ਫਿਰ ਵੀ ਚੱਲ ਐਂ ਹੋ ਜਾਂਦਾ ਵੀ ਕੁਛ ਨਾ ਕੁਛ ਪੈਸੇ ਆ ਗਏ ਵਾਹਵਾ। ਹੁਣ ਪੰਜ ਹਜ਼ਾਰ ਰੁਪਈਆ ਦਿੰਦਿਆਂ ਨੂੰ ਤਾਂ ਊਂ ਵੀ ਕਚਾਈ ਜਿਹੀ ਆਉਂਦੀ ਹੈ ਹੁਣ, ਪਰ ਕੀ ਕਰੀਏ, ਸਕੂਲ ਵਾਲਿਆਂ ਨੇ ਦਿੱਤੇ ਹੀ ਪੰਜ ਹਜ਼ਾਰ ਰੁਪਈਆ, ਉਹ ਵੀ ਕੀ ਕਰਨ। ਹੁਣ ਜਦੋਂ ਦੀ ਮੇਰੇ ਸੱਟ ਵੱਜੀ ਹੈਗੀ, ਬੈਂਡ 'ਤੇ ਕੋਈ ਹੋਰ ਬੰਦਾ ਰੱਖਣਾ ਪੈ ਗਿਆ, ਉਹ ਵੀ ਆਪਦੀ ਥਾਂ 'ਤੇ ਠੀਕ ਨੇਗੇ। ਚਲੋ ਕੁਛ ਤਾਂ ਕਾਲਜਾ ਠੰਡਾ ਹੋਊ ਅਗਲੇ ਦਾ। ਰਾਣੀ।
ਹਾਂ, ਆ ਗਏ?
ਹਾਂ, ਆ ਗਈ।
ਅੱਛਾ, ਹੋਇਆ ਕੋਈ ਹੱਲ?
ਹਾਂ, ਪੰਜ ਕੁ ਹਜ਼ਾਰ ਰੁਪਈਏ ਦਾ ਹੋਇਆ ਗੱਲ।
ਪੰਜ ਮੈਂ ਹੁਣ ਕਿਵੇਂ ਦੇ ਕੇ ਆਵਾਂ? ਵੱਧ ਲੈਣੇ ਸੀ, ਕਹਿ ਦਿੰਦੇ।
ਮੈਂ ਕਿਹਾ ਤਾਂ ਸੀਗਾ ਸਕੂਲ ਵਾਲਿਆਂ ਨੂੰ, ਅਤੇ ਹੁਣ ਉਹ ਕਹਿੰਦੇ ਫਿਰ ਭਾਈ ਤੇਰੀ ਥਾਂ 'ਤੇ ਹੋਰ ਬੰਦਾ ਰੱਖਣਾ ਪੈ ਗਿਆ, ਸਾਨੂੰ ਉਹ ਤਨਖਾਹ ਉੱਧਰ ਦੇਣੀ ਪੈ ਰਹੀ ਹੈਗੀ ਹੁਣ, ਤਾਂ ਕਰਕੇ ਕਹਿੰਦੇ ਪੰਜ ਕੁ ਹਜ਼ਾਰ ਲੈ ਜਾ ਕੇ ਨਾ ਭਾਈ ਇੰਨੀ ਹੈ।
ਹੁਣ ਫਿਰ ਪੰਜ ਹੀ ਦੇ ਕੇ ਆਵਾਂ ਉਹਨਾਂ ਨੂੰ?
ਤੂੰ ਐਂ ਕਰੀ, ਪੰਜ ਚੋਂ ਵੀ ਤੂੰ ਸੌਦਾ ਪੱਤਾ ਲਿਆਉਣ ਨੂੰ ਕਹਿੰਦੀ ਸੀ ਨਾ, ਪੰਤਾਲੀ ਸੌ ਰੁਪਈਆ ਤੂੰ ਉਹਨਾਂ ਨੂੰ ਦੇ ਆਈ।
ਚਲ ਕੋਈ ਨਾ, ਦੇਖਾਂਗੇ ਫਿਰ ਜਿਵੇਂ ਬਣੂਗੀ।
ਹੋਰ ਆ ਕਹਿ ਦੀ ਭਾਈ ਮਜਬੂਰੀ ਹੈਗੀ ਸਾਡੀ, ਨਹੀਂ ਤਾਂ ਸਾਰੀ ਦੇ ਦਿੰਦੇ।
ਚਲੋ ਐਂ ਕਰਿਓ ਜੀ, ਮੈਂ ਫਿਰ ਜਾਂਦੀ ਹਾਂ ਹੈਂ, ਤੇ ਆਹ ਕੈਂਪਰ ਕੁੰਪਰ ਮੈਂ ਭਰ ਗਈ, ਬਰਫ਼ ਪਾ ਗਈ ਤੇ ਪਾਣੀ ਪੂਣੀ ਸਾਰਾ ਕੁਛ ਕਰ ਗਈ, ਤੇ ਚਾਹ ਨੂੰ ਮੈਂ ਉਹਨੂੰ ਕਹਿ ਦੂੰਗੀ, ਸ਼ਿੰਦਰ ਨੂੰ ਕਹਿ ਦੂੰਗੀ, ਉਹ ਬਣਾ ਕੇ ਦੇ ਦੂਗੀ।
ਠੀਕ। ਅੱਛਾ। ਉਹ ਚੱਲ ਚਾਹ ਨੂੰ ਕੀ ਹੈ, ਇੱਕ ਦਿਨ ਨਾ ਪੀਵਾਂਗੇ ਫੇਰ ਕੀ ਹੁੰਦਾ ਹੈਗਾ।
ਉਹ ਤਾਂ ਕੋਸ਼ਿਸ਼ ਤਾਂ ਕਰੂੰਗੀ ਵੀ ਮੈਂ ਚਾਹ ਵੇਲੇ ਨੂੰ ਆ ਜਾ, ਨਹੀਂ ਤਾਂ ਮੈਂ ਸ਼ਿੰਦਰ ਨੂੰ ਕਹਿ ਦੂੰ, ਕੋਈ ਨਾ ਉਹ ਬਣਾ ਕੇ ਦੇ ਜੂਗੀ।
ਚੱਲ ਮਰਜ਼ੀ ਹੈ ਤੇਰੀ।
ਹਾਂ, ਫਿਰ ਮੈਂ ਜਾਵਾਂ ਸੁਨੇਹਾ, ਮੈਂ ਲੇਟ ਨਾ ਹੋ ਜਾਂ ਕਿਤੇ।
ਹੋਰ ਜਾ ਤੂੰ ਤਾਂ ਟਾਈਮ ਨਾਲ।
ਠੀਕ ਆ।
ਚੱਲ ਆਹ ਤਾਂ ਵਧੀਆ ਹੋ ਗਿਆ, ਜਿਹੜਾ ਚਾਰ ਪੰਜ ਹਜ਼ਾਰ ਦਾ ਸਹਾਰਾ ਲੱਗੂਗਾ। ਆਪ ਮੇਰੇ ਹਰ ਸੁੱਖ ਦੁੱਖ 'ਚ ਭੱਜੇ ਆਉਂਦੇ ਹੈਗੇ। ਆਪ ਇਹਦੇ ਸੱਟ ਵੱਜੀ ਸੀ ਤੇ ਬਾਈ ਭੱਜਿਆ ਆਇਆ, ਨਾਲੇ ਪੰਜਾਹ ਹਜ਼ਾਰ ਰੁਪਈਆ ਦੇ ਕੇ ਗਿਆ। ਆਹ ਟਰੈਕਟਰ ਨੇ ਵੀ ਹੁਣੀ ਖਰਾਬ ਹੋਣਾ ਸੀ, ਇਹ 'ਤੇ ਵੀ ਕੋਈ ਨਾ ਕੋਈ ਨਵੇਂ ਤੋਂ ਨਵੇਂ ਆਫਤ ਆਉਂਦੀ ਹੈਗੀ। ਆਹ ਹੁਣ ਟਰੈਕਟਰ ਖੜ੍ਹੇ ਪੈਰਾਂ ਨਹੀਂ ਪਤਾ ਕਿੰਨੇ ਪੈਸੇ ਮੰਗੂ ਟਰੈਕਟਰ ਵਾਲਾ। ਜੇ ਹੁਣ ਆਪਦੇ ਕੋਲੇ ਦੋ ਚਾਰ ਪੈਸੇ ਵੱਧ ਹੁੰਦੇ ਤਾਂ ਵੱਧ ਸਵੇਤਾ ਲਵਾ ਜਾਂਦੀ। ਆਪ ਨਹੀਂ ਭੱਜਦੇ ਮੇਰੇ ਤੋਂ ਕਿਸੇ ਗੱਲੋਂ। ਜੀ ਤਾਂ ਮੇਰਾ ਬਥੇਰਾ ਕਰਦਾ ਆਪਦੇ ਭੈਣ ਭਾਈਆਂ ਨੂੰ ਵੱਧ ਤੋਂ ਵੱਧ ਸਹਾਰਾ ਲਵਾਵਾਂ, ਨਾਲੇ ਇਹ ਤਾਂ ਮੈਥੋਂ ਕਦੇ ਜਮੇ ਨਹੀਂ ਭੱਜਿਆ। ਤੇ ਹੁਣ ਕਰਾਂ ਕੀ, ਆਹ ਵੀ ਬੜੀ ਮੁਸ਼ਕਲ ਨਾਲ ਬਣਾ ਕੇ ਲਿਆਈ ਹਾਂ। ਇੱਕ ਰੱਬ ਵੈਰੀ ਬਣਿਆ ਪਿਆ, ਇਹਦੇ ਐਕਸੀਡੈਂਟ ਕਰਕੇ ਸਾਰੇ ਕੰਮ ਰੁਕੇ ਪਏ ਨੇਗੇ। ਪਹੁੰਚ ਗਈ ਚੱਲ।
ਲੈ ਰਾਣੀ ਆ ਗਈ।
ਹਾਂ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਰਾਣੀ ਠੀਕ ਆ?
ਠੀਕ ਆ ਭਾਬੀ, ਤੁਸੀਂ ਦੱਸੋ ਵਧੀਆ ਠੀਕ ਆ?
ਬਸ ਵਧੀਆ, ਠੀਕ ਆ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ ਰਾਣੀ?
ਵਧੀਆ ਬਾਈ, ਠੀਕ ਠਾਕ ਆ।
ਆ ਮੰਜਾ ਡਾ।
ਇੱਥੇ ਡਾਵਾ, ਤੂੰ ਤਾਂ ਛਾਈ ਆ।
ਕੋਈ ਨਹੀਂ, ਹਵਾ ਚੱਲੀ ਜਾਂਦੀ ਹੈ, ਡਾ ਦੇ ਡਾ ਦੇ।
ਤੁਸੀਂ ਬੈਠੋ ਦੋਨੇ ਭੈਣ ਭਾਈ, ਮੈਂ ਪਾਣੀ ਲਿਆਉਣੀ ਆ।
ਆ ਭਾਬੀ, ਹਾਂ ਗੱਗੂ ਵਾਸਤੇ ਕੇਲੇ ਲੈ ਕੇ ਆਈ ਆ, ਕੇਲੇ ਲੈ ਜਾਓ।
ਗੱਗੂ ਵਾਸਤੇ ਕੇਲੇ ਲਿਆਈ ਹੈ?
ਹੋਰ ਫਿਰ ਭੂਆ ਨੂੰ ਭਤੀਜੇ ਪਿਆਰੇ ਹੁੰਦੇ ਆ।
ਹਾਂ ਭਾਈ, ਇਹ ਤਾਂ ਹੈ। ਹੋਰ ਠੀਕ ਹੈ ਘਰੇ ਬਾਈ ਕਿਵੇਂ ਹੁਣ?
ਹਾਂ ਬਾਈ, ਹੁਣ ਤਾਂ ਠੀਕ ਆ ਬਾਈ, ਬਸ ਹਜੇ ਕੰਮ ਧੰਦੇ ਤਾਂ ਜਾਣ ਨੀ ਨਾ ਲੱਗੇ।
ਉਹ ਹੋਰ ਹੀ ਵਾਧਾ ਵਧਾ ਲਿਆ।
ਹੋਰ ਬਸ ਐਂ ਆ ਬਾਈ, ਉਹਨੇ ਤਾਂ ਕੀ ਵਾਧਾ ਵਧਾ ਲਿਆ ਹਨਾ, ਜਦੋਂ ਕੋਈ ਪੈਸਾ ਟਕਾ ਲੱਗਣਾ ਹੁੰਦਾ ਗਾ।
ਉਹ ਗੱਲ ਤਾਂ ਇਹੀ ਹੈ ਭਾਈ, ਹੁਣ ਕੀ ਦੱਸੀਏ, ਇੱਧਰ ਤਾਂ ਬਥੇਰੀ ਲੱਗ ਲਗਾਈ ਹੋਈ ਜਾਂਦੀ ਹੈ।
ਹਾਂ ਹੋਰ ਮੈਂ ਤਾਂ ਆਪ ਜਦੋਂ ਫੋਨ ਕੀਤਾ ਤੁਸੀਂ ਤੁਹਾਡੇ ਬਾਈ ਨੂੰ ਦੱਸਤਾ ਸੀ, ਉਹਨਾਂ ਨੇ ਵੀ ਫੋਨ ਕੀਤਾ ਗਾ ਟਰੈਕਟਰ ਦਾ।
ਹੋਰ ਫਿਰ ਸਰਦਾ ਹੀ ਨਹੀਂ ਸੀ ਭੈਣੇ, ਕੀ ਕਰੀਏ ਹਨਾ।
ਲੈ ਰਾਣੀ।
ਹੋਰ
ਹੁਣ ਇਹੋ ਜਿਹੀ ਗੱਲ ਹੀ ਇਹੋ ਜਿਹੀ ਹੋ ਜਾਂਦੀ ਹੈਗੀ, ਨਹੀਂ ਮੈਂ ਤਾਂ ਕਿੱਥੇ ਸਵਾਲ ਪਾਉਂਦਾ ਸੀਗਾ ਤੁਹਾਨੂੰ।
ਜੀ ਤਾਂ ਭਾਈ ਭੋਰਾ ਨਹੀਂ ਸੀ ਕਰਦਾ ਤੈਨੂੰ ਤੰਗ ਕਰਨ ਨੂੰ, ਕੀ ਕਰੀਏ ਹੁਣ ਮਜਬੂਰੀ ਇਹੋ ਜੀ ਹੋ ਗਈ। ਉਹ ਟਰੈਕਟਰ ਖਰਾਬ ਹੋ ਗਿਆ, ਪੈਸਾ ਧੇਲਾ ਵਾਹਵਾ ਲੱਗ ਗਿਆ।
ਚੱਲ ਹਜੇ ਤਾਂ ਐ ਵੀ ਮਿਸਤਰੀ ਕਹਿੰਦਾ ਭੈਣੇ ਵੀ ਚੱਲ ਰਿੰਗ ਰੁੰਗ ਪਾ ਕੇ ਚੱਲ ਪਊ, ਵੀਹ ਪੱਚੀ ਹਜ਼ਾਰ ਨਾਲ ਚੱਲ ਪਊਗਾ।
ਉਹ ਤਾਂ ਉਹ ਤਾਂ ਬਾਈ ਮੈਨੂੰ ਪਤਾ ਤੁਸੀਂ ਮੈਨੂੰ ਕਿੱਥੇ ਤੰਗ ਕਰਦੇ ਸੀ, ਨਹੀਂ ਉਹ ਤੁਹਾਡੀ ਮਜਬੂਰੀ ਹੋ ਗਈ, ਕਹਿਣਾ ਪਿਆ।
ਹਾਂ ਬਸ ਗੱਲ ਤਾਂ ਇਹੀ ਹੈਗੀ।
ਮੈਂ ਵੀ ਮੇਰਾ ਜੀ ਕਰਦਾ ਸੀ ਵੀ ਵੱਧ ਤੋਂ ਵੱਧ ਕਰਾਂ, ਪਰ ਕਰਾਂ ਕੀ ਹੁਣ ਕਿੱਧਰੋਂ ਬਣੇ ਨਹੀਂ ਬਾਈ। ਜਦੋਂ ਆਹ ਪੰਜ ਕੁ ਹਜ਼ਾਰ ਮਸਾਂ ਸਕੂਲ ਚੋਂ ਫੜ ਕੇ ਲਿਆਏ, ਸਕੂਲ ਵਾਲੇ ਨੂੰ ਕਿਹਾ ਵੀ ਭਾਈ ਹੁਣ ਦੋ ਚਾਰ ਦਿਨਾਂ ਨੂੰ ਵੈਨ 'ਤੇ ਆਉਣ ਲੱਗ ਜਾਣਗੇ, ਤੇ ਹੁਣ
ਇਹ ਤਾਂ ਭਾਈ ਤੁਸੀਂ ਫਿਰ ਬਾਹਲਾ ਗਲਤ ਕਰਤਾ ਕੰਮ ਆ।
ਬਾਈ ਬਣੇ ਨਹੀਂ ਨਾ ਫਿਰ। ਹੋਰ ਮੈਂ ਤਾਂ ਬਹੁਤ ਹੋਰ ਤੁਹਾਨੂੰ ਪਤਾ ਹੋਰ ਕੋਈ ਉਹ ਨਹੀਂ ਹੈਗਾ ਵੀ ਕਿੱਧਰੋਂ ਹੋਰ ਫੜ ਲੈਂਦੇ।
ਉਹ ਤਾਂ ਐ ਹੁੰਦਾ ਭਾਈ ਹਨਾ, ਜਦ ਹੁਣ ਤੁਸੀਂ ਜਦੋਂ ਫੜਨ ਵਾਰੀ ਉਹ ਗੱਲ ਹੈ ਵੀ ਹੋਰ ਮੂੰਹ ਹੋ ਜਾਂਦਾ ਹੈਗਾ, ਮੋੜਨ ਵਾਰੀ ਹੋਰ ਮੂੰਹ ਹੋ ਜਾਂਦਾ ਹੈਗਾ। ਐ ਹੁਣ ਅਸੀਂ ਤਾਂ ਐਡਾ ਵੱਢਣਾ ਵੱਢੀ ਬੈਠੇ ਹੈਗੇ, ਉਹ ਤਾਂ ਚੱਲ ਹਜੇ ਵੀ ਸ਼ੁਕਰ ਹੈ ਵੀ ਵੀਹ ਪੱਚੀ ਹਜ਼ਾਰ ਨਾਲ ਸਰ ਜੂਗਾ। ਟਰੈਕਟਰ ਤੇ ਐ ਨਹੀਂ ਪਤਾ ਵੀ ਸੱਠ ਹਜ਼ਾਰ ਲੱਗਦਾ ਕਿ ਸੱਤਰ ਹਜ਼ਾਰ ਲੱਗਦਾ। ਐ ਮੈਂ ਤਾਂ ਐਂ ਫੋਨ ਕਰਿਆ ਸੀਗਾ, ਤੁਸੀਂ ਤਾਂ ਉਹੀ ਪੱਲਾ ਝਾੜਤਾ, ਉਹ ਗੱਲ
ਹੋਰ ਜੇ ਸਾਰੇ ਦੇ ਦਿੰਦੇ ਤਾਂ ਚੰਗਾ ਸੀਗਾ।
ਭਾਬੀ ਮੈਂ ਕੀ ਕਰਦੀ, ਮੈਂ ਤਾਂ ਨਾ ਬਾਹਲੀ ਉਹ ਫਸੀ ਪਈ ਆ ਹੁਣ।
ਹੋ ਗਈ।
ਚਾਰ ਸਪੇਰੋਂ ਨਾ ਘਰ ਦੀ ਕਬੀਲਦਾਰੀ 'ਚ ਵੀ ਤੰਗ ਹੋਏ ਪਏ ਆਂਗੇ। ਹੁਣ ਹੋਰ ਕਿਧਰੇ ਹੱਥ ਨਹੀਂ ਪੈਂਦਾ, ਨਹੀਂ ਉੱਧਰੋਂ ਫੜ ਕੇ ਚੱਲ ਉੱਧਰੋਂ ਮੋੜ ਦਿੰਦੇ। ਹੁਣ ਸਾਡਾ ਤਾਂ ਸਕੂਲ ਤੇ ਹੀ ਹੁੰਦਾ ਹਨਾ, ਜਦੋਂ ਵੈਨ ਤੇ ਤੇਰਾ ਬਾਈ ਜਾਣ ਲੱਗੂ ਉਦੋਂ ਕਿਤੇ ਸਕੂਲ ਵਾਲੇ ਵੀ ਨਹੀਂ ਆਏ ਦਿੰਦੇ ਨਹੀਂ ਵਾਲੇ ਪੈਸੇ।
ਦੇਖ ਲੈ ਰਾਣੀ, ਦੋ ਮਹੀਨੇ ਦੇ ਕਹਿ ਕੇ ਲੈ ਕੇ ਗਈ ਸੀ ਤੂੰ, ਤੇ ਤੂੰ ਆਪ ਹੀ ਦੇਖ ਲੈ ਭੈਣੇ, ਸਾਲ ਹੋ ਗਿਆ।
ਫਿਰ ਮੁੜ ਕੇ ਅਗਲਾ ਕਹਿੰਦਾ ਵੀ ਸਕੀਰੀ ਟੁੱਟ ਗਈ। ਹੁਣ ਸਕੀਰੀ ਟੁੱਟੇ ਨਾ ਤਾਂ ਭਾਈ ਹੋਰ ਕੀ ਕਰੇ? ਹੁਣ ਜੋ ਸਾਨੂੰ ਲੋੜ ਹੈਗੀ ਉਦੋਂ ਤੁਸੀਂ ਉਹ ਊਂ ਕੂੰ ਕਰ ਗਏ।
ਬਾਈ ਮੇਰਾ ਤਾਂ ਬਾਹਲਾ ਜੀ ਕਰਦਾ ਸੀ ਵੀ ਮੈਂ ਵੱਧ ਤੋਂ ਵੱਧ ਕਰਾਂ, ਹੁਣ ਕਰਾਂ ਕੀ ਬਾਈ, ਮੇਰੇ ਬਣੇ ਨਹੀਂ, ਕਿਧਰੋਂ ਨਹੀਂ ਬਣੇ ਹੈਗੇ। ਕੋਈ ਟੂਮ ਛੱਲਾ ਨਹੀਂ ਸੀ ਵੀ ਅਗਲਾ ਚੱਲ ਇੱਧਰ ਉੱਧਰ ਕਰਕੇ ਮਾੜਾ ਮੋਟਾ ਉਹੀ ਤੁਹਾਨੂੰ ਕਰ ਉਹ ਕਰ ਜਾਂਦੀ ਪੈਸੇ ਟਕੇ ਦਾ, ਉਹ ਤੁਹਾਨੂੰ ਪਤਾ ਲੱਗ ਗਏ ਸਾਰੇ ਉਦੋਂ ਐਕਸੀਡੈਂਟ ਵੇਲੇ।
ਕੀ ਭਾਈ ਦੱਸ ਗਏ ਹੁਣ ਤੁਹਾਨੂੰ ਕੀ।
ਚੱਲ ਮੈਂ ਚਾਹ ਧਰਦੀ ਆ, ਚਾਹ ਪਾਣੀ ਤਾਂ ਪੀ ਲਓ।
ਬਣਾ ਲਾ ਘੁੱਟ ਚਾਹ। ਹੁਣ ਗਾਹਾਂ ਭਾਈ ਮੈਂ ਕਿਹੜਾ ਹੁਣ ਕੋਈ ਐਂ ਘਰੋਂ ਚੱਕ ਕੇ ਫੜਾਤੇ ਸੀਗੇ ਤੁਹਾਨੂੰ, ਗਾਹਾਂ ਮੈਨੂੰ ਆੜਤੀਆਂ ਦਾ ਵਿਆਜ ਪੈਂਦਾ ਹੈਗਾ। ਹੁਣ ਕੀ ਇਹ ਪੰਜ ਚਾਰ ਹਜ਼ਾਰ ਦਾ ਵਿਆਜ 'ਚ ਹੀ ਕੱਟਿਆ ਜਾਊਗਾ।
ਬਾਈ ਬਾਈ ਐਂ ਤਾਂ ਮੈਨੂੰ ਪਤਾ ਗਾ ਤੁਸੀਂ ਫੜ ਕੇ ਦਿੱਤੇ ਹੋਊ, ਸਾਰਿਆਂ ਦੇ ਕਬੀਲਦਾਰੀਆਂ ਇਹੋ ਜਿਹੀਆਂ ਹੁੰਦੀਆਂ। ਇੰਨੇ ਤੁਹਾਡਾ ਬਹੁਤ ਬਹੁਤ ਉਹ ਆ ਜਿਹੜਾ ਤੁਸੀਂ ਮੈਨੂੰ ਆਪ ਫੜਾ ਕੇ ਆਏ ਉੱਥੇ, ਨਾਲੇ ਭੱਜੇ ਭੱਜੇ ਗਏ ਜਦੋਂ ਪਤਾ ਲੱਗ ਗਿਆ ਵੀ ਐਕਸੀਡੈਂਟ ਹੋ ਗਿਆ, ਤੇ ਨਾਲੇ ਤੁਸੀਂ ਪੈਸੇ ਲੈ ਕੇ ਗਏ।
ਉਹ ਤਾਂ ਫਿਰ ਹੁਣ ਜਾਣਾ ਹੀ ਸੀ ਭਾਈ, ਗੱਲ ਤਾਂ ਹੀ ਹੈ ਨਾ ਵੀ ਜਦੋਂ ਅਸੀਂ ਆਪ ਐਂ ਅੱਧ ਬੋਲ ਖੜੇ ਹੈਗੇ ਫਿਰ ਉਦੋਂ ਉਹ ਗੱਲ ਨਹੀਂ ਨਾ ਬਣਦੀ ਹੈਗੀ। ਹੁਣ ਜਦੋਂ ਸਾਨੂੰ ਲੋੜ ਹੈਗੀ ਉਦੋਂ ਤੁਸੀਂ ਪੰਜ ਹਜ਼ਾਰ ਰੁਪਇਆ ਲੈ ਕੇ ਆ ਗਏ ਹੈਂ। ਲੋੜ ਮੈਨੂੰ ਘੱਟੋ ਘੱਟ ਪੱਚੀ ਤੀਹ ਹਜ਼ਾਰ ਦੀ ਲੋੜ ਹੈਗੀ।
ਕਿਧਰੋਂ ਬਣੇ ਨਹੀਂ ਨਾ ਬਾਈ, ਫਿਰ ਮੈਂ ਤਾਂ ਤਾਂ ਕਰਕੇ ਹੁਣ ਕਰਾਂ ਕੀ, ਇਹ ਵੀ ਮਸਾਂ ਕਰਕੇ ਲੈ ਕੇ ਆਏ ਆਂਗੇ।
ਚੱਲ ਕੋਈ ਨਹੀਂ ਭਾਈ, ਬੈਠ ਪੀ ਲਾ ਚਾਹ। ਬਣੇ ਨਹੀਂ ਗੇ, ਚੱਕ ਕੇ ਮੂੰਹ ਆ ਗਈ ਹੁਣ ਇੱਥੇ।